ਤੁਸੀਂ ਚਾਚਾ ਜੀ ਹੋ?
ਹਾਂਜੀ ਹਾਂਜੀ।
ਠੀਕ ਹੈ, ਤੇ ਤੁਹਾਡੇ ਭਤੀਜਾ?
ਭਤੀਜਾ ਜਤਿੰਦਰ ਸਿੰਘ ਜੀ ਆ ਖੜੇ ਜੀ ਨਾਲ ਹੀ ਆਪਣੇ। ਹਾਂਜੀ ਹਾਂ।
ਠੀਕ ਹੈ ਜਤਿੰਦਰ, ਫਿਰ ਚਾਚੇ ਭਤੀਜੇ ਰਲ ਕੇ ਕੰਮ ਕਰਦੇ ਹੋ?
ਹਾਂਜੀ ਹਾਂਜੀ। ਆਪਣੇ ਵਿੱਚ ਚੌਦਾਂ ਪੰਦਰਾਂ ਪ੍ਰਕਾਰ ਦਾ ਗੁੜ ਸ਼ੱਕਰ ਆਪਾਂ ਤਿਆਰ ਕਰਦੇ ਹਾਂ। ਆਪਾਂ ਗੁੜ ਹੋ ਗਿਆ, ਮੈਡੀਕੇਟਡ ਗੁੜ ਹੋ ਗਿਆ, ਮੂੰਗਫਲੀ ਗੁੜ ਹੋ ਗਿਆ, ਤਿਲ ਗੁੜ ਹੋ ਗਿਆ, ਅਲਸੀ ਗੁੜ ਹੋ ਗਿਆ ਜੀ, ਤੇ ਗਾਜਰ ਗੁੜ ਹੋ ਗਿਆ, ਤੇ ਆਮਲਾ ਕੈਂਡੀ ਹੋ ਗਈ ਇਹ, ਤੇ choclate ਕੈਂਡੀ ਹੋ ਗਈ। ਜਿਵੇਂ ਬੱਚੇ ਹੁਣ ਅੱਜ ਕੱਲ੍ਹ ਗੁੜ ਤੋਂ ਵਿਛੜਦੇ ਜਾ ਰਹੇ ਨੇ, ਖਾ ਨਹੀਂ ਰਹੇ, ਕੁਰਕੁਰੇ ਲੈ ਜਾਂਦੇ ਨੇ, ਉਸ ਕਰਕੇ choclate ਫਲੇਵਰ ਵੀ ਸਾਡਾ ਤਿਆਰ ਕਰਿਆ ਬੱਚਿਆਂ ਲਈ ਸਪੈਸ਼ਲੀ। ਇਹ ਛੋਲੇ ਆ ਗੁੜ ਦੇ ਵਿੱਚ ਤਿਆਰ ਕੀਤੇ ਹੋਏ। ਤੇ ਬਾਕੀ ਇਹ ਸ਼ੱਕਰ, ਇੱਕ ਮੈਡੀਕੇਟਡ ਸ਼ੱਕਰ ਹੋ ਗਈ, ਜਿਵੇਂ ਕੋਈ ਸ਼ੂਗਰ ਵਗੈਰਾ ਵਾਲਾ ਬੰਦਾ ਚਾਹ ਨਹੀਂ ਪੀ ਸਕਦਾ ਤਾਂ ਉਹਦੀ ਪੀ ਸਕਦਾ। ਜਿਵੇਂ ਉਹਦੇ ਵਿੱਚ ਅੰਬ, ਹਲਦੀ, ਸੁੰਢ, ਦਾਲਚੀਨੀ, ਕਾਲੀ ਮਿਰਚ, ਸੌਂਫ, ਜਵੈਣ, ਵੱਡੀ ਛੋਟੀ ਇਲਾਇਚੀ, ਮਗਾਂ ਸਾਰਾ ਵਿੱਚ ਉਹਦੇ ਵਿੱਚ ਮਿਕਸ ਕੀਤਾ ਹੁੰਦਾ ਜਿਹੜਾ ਸਮਾਨ। ਸਾਰੀ ਚੀਜ਼ ਅਸੀਂ ਪਿਓਰ ਬਣਾਉਂਦੇ ਆ, ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਰਸਾਇਣ ਨਹੀਂ ਵਰਤਦੇ, ਨਾ ਕੋਈ ਕੈਮੀਕਲ, ਨਾ ਮਸਾਲਾ, ਨਾ ਕੋਈ ਚੀਨੀ। ਹੰਡਰਡ ਪਰਸੈਂਟ ਸਾਡਾ ਸ਼ੁੱਧ ਹੈ, ਜਿੱਥੇ ਮਰਜ਼ੀ ਸਾਡਾ ਚੈੱਕ ਕਰਵਾ ਸਕਦੇ ਹਾਂ। ਅਸੀਂ ਤਾਂ ਕਹਿੰਦੇ ਵੀ ਕਦੋਂ ਵੀ ਬੰਦਾ ਟਾਈਮ ਕੱਢ ਕੇ ਆਵੇ, ਸਾਡੇ ਕੋਲ ਬਹਿ ਕੇ ਤਿਆਰ ਕਰਵਾ ਸਕਦਾ ਬੰਦਾ।
ਜਦੋਂ ਆਪਾਂ ਸ਼ੱਕਰ ਬਣਾਉਂਦੇ, ਚਾਹ ਫਟ ਜਾਂਦੀ ਹੈ ਕਈ ਵਾਰੀ ਬਾਲੀ ਤੇ, ਉਹ ਕਈ ਵਾਰੀ ਬਾਲੀ ਤੋਂ ਬਾਅਦ ਜਿਹੜੀਆਂ ਮਤਲਬ ਲੇਡੀਜ਼ ਨੇ ਉਹ ਬਾਅਦ ਚ ਪਾਉਂਦੀਆਂ ਨੇ ਵੀ ਫਟ ਜਾਂਦੀ ਹੈ, ਵੀ ਬਾਅਦ ਚੋਂ ਕੁਝ ਕਰਦੀ ਨਹੀਂ। ਤੁਹਾਡੇ ਲਈ ਸ਼ੱਕਰ ਬਿਲਕੁਲ ਨਹੀਂ ਫਟਦੀ?
ਜਿੱਦਾਂ ਮਰਜ਼ੀ ਪਾਓ, ਜੇ ਪਹਿਲਾਂ ਸ਼ੱਕਰ ਪਾ ਦਿਓ ਤੁਹਾਡੇ ਸਾਹਮਣੇ ਚਾਹ ਬਣਾ ਕੇ ਦਿਖਾ ਦਾਂਗੇ, ਚਾਹੇ ਪਹਿਲਾਂ ਪਾਓ ਜਾਂ ਪਿੱਛੋਂ ਪਾਓ, ਚਾਹ ਨਹੀਂ ਫਟੂ, ਚਾਹ ਫਟਣ ਦੀ ਸਾਡੀ ਗਰੰਟੀ ਹੈ। ਕੋਈ ਸਾਡਾ ਮੀਟਰ ਰੱਖਿਆ ਹੋਇਆ, ਪਹਿਲਾਂ ਤਾਂ ਅਸੀਂ ਰਿਕਵਰੀ ਦੇ ਗੰਨੇ ਦੀ ਉਹ ਦੇਖਦੇ ਹਾਂ, ਆਪਣੀ ਟੈਸਟ ਕਰਦੇ ਹਾਂ ਵੀ ਇਹਦਾ ਗੁੜ ਸ਼ੱਕਰ ਬਣ ਸਕਦਾ ਜਾਂ ਨਾ ਬਣ ਸਕਦਾ। ਜੇ ਸਤਾਰਾਂ ਅਠਾਰਾਂ ਥੱਲੇ ਆ ਗਿਆ, ਪੰਦਰਾਂ ਸੋਲਾਂ ਚੌਦਾਂ ਤੇ ਆ ਗਿਆ, ਜਿਵੇਂ ਦਸ ਦਸ ਵੀ ਆਉਂਦਾ ਜੀ, ਉਹ ਪਾਣੀ ਹੈ ਨਿਰਾ ਜੀ, ਉਹਦਾ ਮਾਲ ਨਹੀਂ ਬਣਦਾ। ਉਹ ਇਹੀ ਕਾਰਨ ਹੈ, ਜਿਵੇਂ ਹੁਣ ਇੱਥੇ ਬੈਠੇ ਨੇ ਯੂਪੀ ਵਾਲੇ, ਉਹਨਾਂ ਲਈ ਕੋਈ ਕਿਸੇ ਨੂੰ ਕੋਈ ਨੌਲੇਜ ਨਹੀਂ, ਕੁਛ ਨਹੀਂ, ਚਲੋ ਬਣਾਉਂਦੇ ਹੈਗੇ ਆ ਕਾਰੀਗਰ, ਆਪਾਂ ਇਹ ਨਹੀਂ ਕਹਿੰਦੇ ਜੀ, ਪਰ ਉਹਨਾਂ ਨੂੰ ਆਹ ਨਹੀਂ ਪਤਾ ਵੀ ਕਿਵੇਂ ਇਹਦਾ ਗੰਨੇ ਦਾ ਕੀ ਸੈਂਪਲ ਦੇਖਣਾ ਕੀ ਨਾ। ਉਹ ਸਿਆਲ ਨੇ ਉਦੋਂ ਬਾਅਦ ਚੀਨੀ ਪਾਈ ਜਾਂਦੇ ਉਹਦੇ ਵਿੱਚ ਜੀ, ਚੀਨੀ ਪਾ ਪਾ ਫਿਰ ਗੁੜ ਬਣਾਉਂਦੇ ਜੀ ਉਹ ਸਾਰਾ ਜੀ। ਸਾਰਾ ਘਰ ਦਾ ਗੰਨਾ ਜੀ, ਕਿਉਂਕਿ ਅਸੀਂ ਪਹਿਲਾਂ ਹੁਣ ਮਿੱਲਾਂ 'ਚ ਸਿੱਟਦੇ ਤੇ ਮਿੱਲਾਂ ਦਾ ਬਹੁਤ ਬੁਰਾ ਹਾਲ ਹੈ, ਇਹਨਾਂ ਦਾ ਪੇਮੈਂਟ ਮਿਲਦੀ ਆ ਜੀ ਤੇ ਸਿੱਟਣ ਦੀ ਬਹੁਤ ਔਖਿਆਈ ਮਿਲਦੀ ਆ। ਇਸ ਕਰਕੇ ਅਸੀਂ ਵੀ ਚਲੋ ਆਪਣਾ ਸੋਚਿਆ ਵੀ ਕਿਉਂ ਨਾ ਵੀ ਆਪਾਂ ਆਪਦਾ ਕੋਈ ਉਹ ਲਾ ਲਈ। ਹੁਣ ਬਾਹਰ ਵੀ ਜਾਂਦੇ ਆਪਾਂ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਜਾ ਕੇ ਲਾ ਰਹੇ ਨੇ, ਬਾਹਰੇ ਜਾਂਦੇ ਆ। ਹੁਣ ਜਿਹੜਾ ਅਸਲੀ ਪਿਓਰ ਗੁੜ ਆਈ ਲਓ, ਰਾਤ ਨੂੰ ਡਲੀ ਠੰਡ ਦੇ ਵਿੱਚ ਬਾਹਰੇ ਰੱਖ ਦਿਓ ਜੀ, ਸਵੇਰ ਨੂੰ ਖੁਰ ਜਾਣੀ ਆ ਉਹ, ਕਿਉਂਕਿ ਪਿਓਰ ਆਈ ਉਹ ਗੁੜ। ਜਿਹੜੀ ਚੀਨੀ ਆ ਉਹਨੇ ਕੈਮੀਕਲ ਲੱਗਿਆ, ਉਹਦਾ ਖੁਰਨੀ ਨਹੀਂ ਉਹਨੇ ਜੀ।
ਯਾਨੀ ਕਿ ਤੁਸੀਂ ਚੈਲੰਜ ਕਰਦੇ ਹੋ ਕਿ ਸਾਡੇ ਗੁੜ ਸ਼ੱਕਰ 'ਚ ਮੌਕੇ ਤੇ ਦੇਖੋ ਜੀ, ਪੂਰਾ ਸੈਂਪਲ ਭਰੋ, ਜੋ ਮਰਜ਼ੀ ਕਰੋ।
ਸਾਡਾ ਮੈਂ ਕਹਿੰਦਾ ਜੀ ਇੱਕ ਸੌ ਇੱਕ ਪਰਸੈਂਟ ਚੈਲੰਜ ਆਈ, ਜਿੱਥੇ ਮਰਜ਼ੀ ਆ ਕੇ ਬੰਦਾ ਸੈਂਪਲ ਭਰ ਲੈ, ਜਿੱਥੋਂ ਮਰਜ਼ੀ ਜਦੋਂ ਮਰਜ਼ੀ ਆ ਜਾ, ਅੱਧੀ ਰਾਤ ਆਵੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਜੀ ਆਪਾਂ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਹਰ ਘਰ ਦੇ ਵਿੱਚ ਮਿੱਠਾ ਖਾਂਦੇ ਹਾਂ ਆਪਾਂ, ਚੀਨੀ ਖਾਂਦੇ ਹਾਂ, ਸ਼ੱਕਰ ਖਾਂਦੇ ਹਾਂ, ਕਿਉਂਕਿ ਚਾਹ ਦੇ ਲਈ ਯੂਜ਼ ਹੁੰਦਾ ਮਿੱਠਾ, ਚੀਨੀ, ਸ਼ੱਕਰ। ਪਰ ਹੁਣ ਬਹੁਤੇ ਲੋਕ ਕਿਉਂਕਿ ਸ਼ੂਗਰ ਦੀ ਬਿਮਾਰੀ ਆ, ਡਾਕਟਰ ਵੀ ਕਹਿੰਦੇ ਨੇ ਕਿ ਮਿੱਠਾ ਘੱਟ ਖਾਣਾ, ਕਿ ਸ਼ੱਕਰ ਦੀ ਚਾਹ ਪੀਓ ਜੀ, ਗੁੜ ਦੀ ਚਾਹ ਪੀਓ। ਗੁੜ ਦੀ ਚਾਹ ਦੀ ਕਿਤੇ ਨਾ ਕਿਤੇ ਚਰਚਾਵਾਂ ਬਹੁਤ ਨੇ ਪੂਰੇ ਪੰਜਾਬ ਦੇ ਵਿੱਚ। ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਰਸਤੇ 'ਚ ਵੱਡੇ ਵੱਡੇ ਘੁਲਾੜ ਲੱਗੇ ਹੋਏ ਨੇ, ਉਹ ਘੁਲਾੜ ਲੱਗੇ ਹੋਏ ਨੇ ਕਿ ਅਸੀਂ ਸ਼ੁੱਧ ਇੱਥੇ ਸ਼ੱਕਰ ਦਿੰਨੇ ਆ ਜੀ, ਗੁੜ ਦਿੰਨੇ ਆ। ਸੋ ਇਸੇ ਤਰ੍ਹਾਂ ਇੱਕ ਵੱਖਰੇ ਘੁਲਾੜ ਤੇ, ਕਿਉਂਕਿ ਘੁਲਾੜ ਤੁਸੀਂ ਬਹੁਤ ਵੇਖੇ ਹੋਣਗੇ, ਤੁਹਾਨੂੰ ਇਹ ਵੱਖਰਾ ਘੁਲਾੜ ਦਿਖਾਵਾਂਗੇ। ਅਸੀਂ ਮੌਜੂਦ ਹਾਂ ਧੂਰੀ ਤੋਂ ਮਲੇਰਕੋਟਲਾ ਰੋਡ ਤੇ, ਜਿੱਥੇ ਇੱਕ ਘੁਲਾੜ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਚਾਚੇ ਭਤੀਜੇ ਦਾ ਘੁਲਾੜ, ਚਾਚੇ ਭਤੀਜੇ ਦਾ ਘੁਲਾੜ ਬਹੁਤ ਮਸ਼ਹੂਰ ਘੁਲਾੜ ਆ। ਕਿਤੇ ਨਾ ਕਿਤੇ ਇਹਨਾਂ ਲਵੇ ਵੈਰਾਈਟੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਕਿਸ ਤਰ੍ਹਾਂ ਦਾ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਗੁੜ ਖਾਣ ਦੇ ਫਾਇਦੇ, ਖੂਨ ਦੀ ਕਮੀ ਦੂਰ ਕਰਦਾ ਹੈ, ਚਮੜੀ ਨੂੰ ਸਾਫ਼ ਅਤੇ ਚਮਕਦਾਰ ਬਣਾਉਂਦਾ ਹੈ, ਖਾਣਾ ਜਲਦੀ ਹਜਮ ਕਰਦਾ ਹੈ, ਤੇਜ਼ਾਬ ਬਣਨ ਤੋਂ ਰੋਕਦਾ ਹੈ, ਕਬਜ਼ ਦੂਰ ਕਰਦਾ ਹੈ, ਗਰਭਵਤੀ ਔਰਤਾਂ ਵਿੱਚ ਅਨੀਮੀਆ ਦੀ ਕਮੀ ਦੂਰ ਕਰਦਾ ਹੈ। ਯਾਨੀ ਕਿ ਜਿਹੜੇ ਡਾਕਟਰ ਆਪਾਂ ਨੂੰ ਸਮਝਾਉਂਦੇ ਨੇ ਕਿ ਆਹ ਚੀਜ਼ ਖਾਣੀ ਚਾਹੀਦੀ ਹੈ, ਇਹਨਾਂ ਦੇ ਆਹ ਫਾਇਦੇ ਨੇ, ਉਹ ਚੀਜ਼ਾਂ ਇਹਨਾਂ ਨੇ ਲਿਖੀਆਂ ਨੇ। ਅਤੇ ਉਸ ਤੋਂ ਬਾਅਦ ਚਾਚੇ ਭਤੀਜੇ ਦਾ ਘੁਲਾੜ ਆ ਜਿਹੜਾ, ਇੱਥੇ ਵੈਰਾਈਟੀਆਂ ਲਿਖੀਆਂ ਹੋਈਆਂ ਨੇ ਕਿ ਦੇਸੀ ਗੁੜ, ਦੇਸੀ ਸ਼ੱਕਰ, ਗੁੜ ਚਨੇ, ਸੌਂਫ ਗੁੜ, ਮੂੰਗਫਲੀ ਗੁੜ, ਤਿਲ ਗੁੜ, ਅਲਸੀ ਗੁੜ, ਮੈਡੀਕੇਟਡ ਗੁੜ, ਗੁੜ ਦੇ ਸ਼ੱਕਰਪਾਰੇ, ਡਰਾਈ ਫਰੂਟ ਗੁੜ, ਅਲਸੀ ਦੀ ਪੰਜੀਰੀ, ਔਰਗੈਨਿਕ ਸਿਰਕਾ, ਆਮਲੇ ਦਾ ਚਵਨਪ੍ਰਾਸ਼, ਯਾਨੀ ਕਿ ਵੈਰਾਈਟੀਆਂ ਨੇ ਇਹਨਾਂ ਨੇ ਪੂਰਾ ਲਿਖਿਆ ਹੋਇਆ। ਵੱਖਰਾ ਕੀ ਆ ਉਹ ਤੁਹਾਨੂੰ ਦੱਸਾਂਗੇ ਕਿ ਵੱਖਰਾ, ਕਿਉਂਕਿ ਘੁਲਾੜ ਆਪਾਂ ਬਹੁਤ ਦੇਖਦੇ ਹਾਂ, ਜਦੋਂ ਕਿਸੇ ਵੀ ਸਟੇਟ ਹਾਈਵੇ ਤੇ ਜਾਂਦੇ ਹਾਂ, ਨੈਸ਼ਨਲ ਹਾਈਵੇ ਤੇ ਜਾਂਦੇ ਹਾਂ, ਬਹੁਤ ਤਰ੍ਹਾਂ ਦੇ ਘੁਲਾੜ ਆਉਂਦੇ ਨੇ, ਪਰ ਉਹਦੇ ਵਿੱਚ ਵੱਖਰਾ ਕੀ ਆ ਇਹ ਘੁਲਾੜ ਦਾ, ਇਹਦੀ ਸਕ੍ਰਿਪਟ, ਇਹ ਸਟੋਰੀ, ਇਹ ਅਸੀਂ ਤਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਕਿਉਂਕਿ ਇਹ 'ਚ ਵੱਖਰੀ ਚੀਜ਼ ਦਿਖਾਵਾਂਗੇ। ਸਭ ਤੋਂ ਪਹਿਲਾਂ ਤਾਂ ਚਾਚੇ ਭਤੀਜੇ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਨਾਮ ਵੀ ਇੱਕ ਵੱਖਰਾ ਰੱਖਿਆ, ਚਾਚੇ ਤੇ ਭਤੀਜੇ ਦੋਨੋਂ ਕੰਮ ਕਰਦੇ ਨੇ। ਬਾਈ ਜੀ ਹੋਰੀ ਮੌਜੂਦ ਨੇ, ਬਾਈ ਜੀ ਚਾਚਾ ਤੇ ਉਹਨਾਂ ਦੇ ਭਤੀਜੇ ਨੇ, ਗੱਲਬਾਤ ਵੀ ਕਰਾਂਗੇ। ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਅੱਛਾ, ਤੁਸੀਂ ਚਾਚਾ ਜੀ ਹੋ?
ਹਾਂਜੀ ਹਾਂਜੀ।
ਠੀਕ ਹੈ, ਤੇ ਤੁਹਾਡੇ ਭਤੀਜਾ?
ਭਤੀਜਾ ਜਤਿੰਦਰ ਸਿੰਘ ਜੀ ਆ ਖੜੇ ਜੀ ਨਾਲ ਹੀ ਆਪਣੇ। ਹਾਂਜੀ ਹਾਂ।
ਠੀਕ ਹੈ ਜਤਿੰਦਰ, ਫਿਰ ਚਾਚੇ ਭਤੀਜੇ ਰਲ ਕੇ ਕੰਮ ਕਰਦੇ ਹੋ?
ਹਾਂਜੀ ਹਾਂਜੀ, ਰਲ ਕੇ ਜੀ।
ਵਧੀਆ। ਵੀਰ ਜੀ, ਹਰਪ੍ਰੀਤ ਜੀ, ਅਸੀਂ ਪਹਿਲਾਂ ਵੀ ਦਰਸ਼ਕਾਂ ਨੂੰ ਦਿਖਾਇਆ ਸਾਰਾ ਸਿਸਟਮ ਆ। ਕਿੰਨੇ ਪ੍ਰਕਾਰ ਦਾ ਗੁੜ ਸ਼ੱਕਰ ਤੁਹਾਡੇ ਕੋਲ ਆ?
ਆਪਣੇ ਲਈ ਚੌਦਾਂ ਪੰਦਰਾਂ ਪ੍ਰਕਾਰ ਦਾ ਗੁੜ ਸ਼ੱਕਰ ਆਪਾਂ ਤਿਆਰ ਕਰਦੇ ਹਾਂ ਆਪਾਂ। ਹਾਂਜੀ ਹਾਂ।
ਠੀਕ ਹੈ, ਅਸੀਂ ਦੇਖ ਰਹੇ ਹਾਂ ਕੁਛ, ਆਹ ਦੇਖੋ, ਜਿਵੇਂ ਸ਼ੱਕਰ ਦੀ ਗੱਲ ਕਰੀਏ, ਆਹ ਸ਼ੱਕਰ ਦੀ ਵੈਰਾਈਟੀ, ਸ਼ੱਕਰ ਆ ਇਹ?
ਇਹ ਹਲਦੀ ਹੈ ਜੀ ਆਪਣੀ, ਇਹ ਦੇਸੀ ਹਲਦੀ ਘਰ ਦੀ ਹੈ।
ਅੱਛਾ, ਇਹ ਹਲਦੀ ਬਣਾਓ। ਠੀਕ ਹੈ, ਤੇ ਆਹ ਸ਼ੱਕਰ ਆ।
ਇਹ ਸ਼ੱਕਰ ਹੈ ਜੀ ਦੇਸੀ।
ਠੀਕ ਹੈ, ਇਹਦਾ ਰੇਟ ਕੀ ਆ? ਰੇਟ ਕੀ ਦਿੰਦੇ ਹੋ ਫਿਰ ਇਹ?
ਜਿਵੇਂ ਸਿੰਪਲ ਗੁੜ ਆ ਜੀ ਆਪਾਂ ਸੱਤਰ ਰੁਪਏ ਕਿਲੋ ਦਿੰਦੇ ਆ, ਜਿਹੜੀ ਸ਼ੱਕਰ ਆ ਦੇਸੀ ਉਹ ਅੱਸੀ ਰੁਪਏ ਕਿਲੋ ਦਿੰਦੇ ਆ ਜੀ ਆਪਾਂ। ਬਾਕੀ ਅੱਡ ਅੱਡ ਫਲੇਵਰ ਨੇ ਜਿਹੜੇ ਉਹ ਅਲੱਗ-ਅਲੱਗ ਰੇਟ ਆ ਜੀ। ਜਿਵੇਂ ਸੌਂਫ ਗੁੜ ਹੋ ਗਿਆ, ਮੈਡੀਕੇਟਡ ਗੁੜ ਹੋ ਗਿਆ, ਮੂੰਗਫਲੀ ਗੁੜ ਹੋ ਗਿਆ, ਤਿਲ ਗੁੜ ਹੋ ਗਿਆ, ਅਲਸੀ ਗੁੜ ਹੋ ਗਿਆ ਜੀ, ਤੇ ਗਾਜਰ ਗੁੜ ਹੋ ਗਿਆ, ਤੇ ਆਮਲਾ ਕੈਂਡੀ ਹੋ ਗਈ ਇਹ, ਤੇ choclate ਕੈਂਡੀ ਹੋ ਗਈ। ਜਿਵੇਂ ਬੱਚੇ ਹੁਣ ਅੱਜ ਕੱਲ੍ਹ ਗੁੜ ਤੋਂ ਵਿਛੜਦੇ ਜਾ ਰਹੇ ਨੇ, ਖਾ ਨਹੀਂ ਰਹੇ, ਕੁਰਕੁਰੇ ਲੈ ਜਾਂਦੇ ਨੇ, ਉਸ ਕਰਕੇ choclate ਫਲੇਵਰ ਵੀ ਸਾਡਾ ਤਿਆਰ ਕਰਿਆ ਬੱਚਿਆਂ ਲਈ ਸਪੈਸ਼ਲੀ। ਤੇ ਅਲਸੀ ਦੀ ਪੰਜੀਰੀ ਹੋ ਗਈ ਜੀ, ਇਹ ਨਾਰੀਅਲ ਮੂੰਗਫਲੀ ਮਿਕਸ ਲੱਡੂ ਆ ਗਈ, ਇਹ ਇਹ ਵੀ ਗੁੜ ਦੇ ਵਿੱਚ ਹੀ ਬਣਾਏ ਹੋਏ ਨੇ। ਇਹ ਅਲਸੀ ਦੇ ਲੱਡੂ ਹੋ ਗਏ ਜੀ ਆਪਣੇ, ਤੇ ਆ ਨਾਰੀ ਆਪਣੇ ਤਿਲ ਦੇ ਲੱਡੂ ਹੋ ਗਏ, ਤੇ ਗੁੜ ਚਨਾ ਹੋ ਗਿਆ ਜੀ ਆਹ ਵਾਲਾ ਜੀ, ਇਹ ਛੋਲੇ ਆ ਗੁੜ ਦੇ ਵਿੱਚ ਤਿਆਰ ਕੀਤੇ ਹੋਏ। ਤੇ ਬਾਕੀ ਇਹ ਸ਼ੱਕਰ, ਇੱਕ ਮੈਡੀਕੇਟਡ ਸ਼ੱਕਰ ਹੋ ਗਈ, ਜਿਵੇਂ ਕੋਈ ਸ਼ੂਗਰ ਵਗੈਰਾ ਵਾਲਾ ਬੰਦਾ ਚਾਹ ਨਹੀਂ ਪੀ ਸਕਦਾ ਤਾਂ ਉਹਦੀ ਪੀ ਸਕਦਾ। ਜਿਵੇਂ ਉਹਦੇ ਵਿੱਚ ਅੰਬ, ਹਲਦੀ, ਸੁੰਢ, ਦਾਲਚੀਨੀ, ਕਾਲੀ ਮਿਰਚ, ਸੌਂਫ, ਜਵੈਣ, ਵੱਡੀ ਛੋਟੀ ਇਲਾਇਚੀ, ਮਗਾਂ, ਸਾਰਾ ਵਿੱਚ ਉਹਦੇ ਵਿੱਚ ਮਿਕਸ ਕੀਤਾ ਹੁੰਦਾ ਸਾਡੇ ਸਮਾਨ ਉਹਦੇ ਵਿੱਚ।
ਠੀਕ ਹੈ, ਯਾਨੀ ਕਿ ਸਾਰਾ ਆਰਗੈਨਿਕ ਆ ਇਹ, ਜੇ ਆਪਾਂ ਲਾਈਏ ਕੋਈ ਕੈਮੀਕਲ ਯੂਜ਼ਿੰਗ ਹੁੰਦਾ ਜਾਂ ਕੁਝ ਕੋਈ ਐਵੇਂ ਦੀ ਚੀਜ਼?
ਨਹੀਂ ਨਹੀਂ, ਆਪਣੀ ਕਿਸੇ ਵੀ ਤਰ੍ਹਾਂ ਸਾਰੀ ਚੀਜ਼ ਅਸੀਂ ਪਿਓਰ ਬਣਾਉਂਦੇ ਆ। ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਰਸਾਇਣ ਨਹੀਂ ਵਰਤਦੇ, ਨਾ ਕੋਈ ਕੈਮੀਕਲ, ਨਾ ਮਸਾਲਾ, ਨਾ ਕੋਈ ਚੀਨੀ। ਹੰਡਰਡ ਪਰਸੈਂਟ ਸਾਡਾ ਸ਼ੁੱਧ ਹੈ, ਜਿੱਥੇ ਮਰਜ਼ੀ ਸਾਡਾ ਚੈੱਕ ਕਰਵਾ ਸਕਦੇ ਹਾਂ। ਅਸੀਂ ਤਾਂ ਕਹਿੰਦੇ ਵੀ ਕਦੋਂ ਵੀ ਬੰਦਾ ਟਾਈਮ ਕੱਢ ਕੇ ਆਵੇ, ਸਾਡੇ ਕੋਲ ਬਹਿ ਕੇ ਤਿਆਰ ਕਰਵਾ ਲੈ ਸਕਦੇ ਬੰਦਾ, ਲਵੇ ਬੈਠ ਕੇ ਤਿਆਰ ਕਰਵਾ ਲੇ ਬੰਦਾ।
ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਵੱਖਰਾ ਕੀ ਆ, ਕਿਉਂਕਿ ਜਦੋਂ ਆਪਾਂ ਗੁੜ ਸ਼ੱਕਰ ਦੀ ਗੱਲਬਾਤ ਕਰਦੇ ਆ ਤਾਂ ਕਾਫੀ ਕੁਝ ਸਾਹਮਣੇ ਆਉਂਦਾ ਕਿ ਗੁੜ ਸ਼ੱਕਰ ਕਿਵੇਂ ਦਾ ਜੀ। ਕਈ ਵਾਰੀ ਖਬਰਾਂ ਦੇਖਦੇ ਆ ਕਿ ਚੀਨੀ ਨਾਲ ਮਿਲਾ ਕੇ ਗੁੜ ਤਿਆਰ ਕਰਤਾ, ਉਹ ਸਿਸਟਮ 'ਚ ਜਾਣੀ ਕਿ ਕਾਫੀ ਤਰ੍ਹਾਂ ਦਾ ਇਹਨਾਂ ਦਾ ਪੂਰਾ ਪ੍ਰੋਜੈਕਟ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਲੱਗਾ। ਬਾਈ ਹਰਪ੍ਰੀਤ ਸਾਡੇ ਨਾਲ ਨੇ। ਹਰਪ੍ਰੀਤ ਬਾਈ ਜੀ, ਆਪਾਂ ਗੁੜ ਦੇਖਦੇ ਹਾਂ ਯੂਪੀ ਤੋਂ ਟਰਾਲੀਆਂ ਆਉਂਦੀਆਂ ਨੇ ਜੀ, ਉਹ ਚਾਲੀ ਚਾਲੀ ਰੁਪਏ ਕਿਲੋ ਸ਼ੱਕਰ, ਚਾਲੀ ਰੁਪਏ ਕਿਲੋ, ਤੇ ਬਾਕੀ ਆਮ ਦੁਕਾਨਾਂ ਤੇ ਕਰਿਆਨੇ ਦੀ ਤਾਂ ਜਾਂਦੇ ਆ, ਉੱਥੇ ਉਹ ਕਹਿਣਗੇ ਵੀ ਚਾਲੀ ਰੁਪਏ ਜੀ, ਪੰਤਾਲੀ ਰੁਪਏ।
ਹਾਂਜੀ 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 ਮਿਲਦਾ ਜੀ।
ਤੁਹਾਡੇ ਵਾਲੇ ਗੁੜ ਦਾ ਇੰਨਾ ਰੇਟ, ਇਹ ਕਾਰਨ ਕੀ ਨੇ, ਕੀ ਕਾਰਨ ਨੇ?
ਕਾਰਨ ਇਹ ਹੈ ਜੀ, ਆਪਣਾ ਪਿਓਰ ਆਈ ਮਿਹਨਤ ਆਈ ਜਿੱਥੋਂ ਆਪਾਂ ਲੈ ਕੇ ਚੱਲੀਏ। ਹੁਣ ਤੁਸੀਂ ਮੰਨ ਕੇ ਚੱਲੋ ਜੀ, ganna ਹੀ ਆਪਣਾ ਚਾਰ ਸੌ ਰੁਪਏ ਕੁਇੰਟਲ ਹੋ ਗਿਆ ਜੀ ਆਪਣਾ। ਗੰਨੇ ਦੀ ਜਿਹੜੀ ਐਵਰੇਜ ਬਹਿੰਦੀ ਹੁਣ ਦਸ ਤੋਂ ਮੰਨ ਕੇ ਚੱਲੋ, ਹੁਣ ਜਿਹੜੀ ਹੁਣ ਐਵਰੇਜ ਅੱਠ ਤੋਂ ਲੈ ਕੇ ਦਸ ਦੀ ਐਵਰੇਜ ਆਈ ਕੁਇੰਟਲ ਗੰਨੇ ਚੋਂ। ਕੁਇੰਟਲ ganna ਚਾਲੀ ਰੁਪਏ ਤੁਹਾਨੂੰ ਵੈਸੇ ਪੈ ਗਿਆ।
ਅੱਛਾ, ਕੁਆਂਟਲ ਗੰਨੇ ਚੋਂ ਦਸ ਕਿਲੋ ਸ਼ੱਕਰ ਨਿਕਲਦੀ ਹੈ, ਜਾਣੀ ਕਿ ਜੱਜਮੈਂਟ।
ਹਾਂਜੀ, ਦਸ ਕਿਲੋ ਗੁੜ ਲਾ ਲਓ, ਸ਼ੱਕਰ, ਜਿੱਦਾਂ ਹੀ ਜੱਜਮੈਂਟ ਹੁਣ ਆਪਾਂ ਚਾਲੀ ਰੁਪਏ ਦਾ ਆਪਾਂ ਨੂੰ ਵੈਸੇ ਪੈ ਗਿਆ। ਉਦੋਂ ਬਾਅਦ ਉੱਪਰ ਲੇਬਰ ਮੰਨ ਕੇ ਚੱਲੋ ਜੀ ਆਪਣੀ ਜਿਹੜੀ ਲੇਬਰ ਪੈਣੀ ਆ, ਉਹ ਦੇਖੋ ਜੀ ਕਿਵੇਂ ਦੇ ਰਹੇ ਨੇ ਉਹਦੇ ਵਿੱਚ।
ਕਿਵੇਂ ਦੇ ਰਹੇ ਨੇ, ਕਿਵੇਂ ਦੇ ਰਹੇ ਨੇ?
ਉਹ ਤਾਂ ਇਹ ਲਾ ਲਓ ਕੱਚਾ, ਇੱਕ ਤਾਂ ਮੇਨ ਤਾਂ ਕੱਚਾ, ਇੱਕ ਜਿਹੜੀ ਹੁਣ ਉੱਥੇ ਆ ਡਾਕਟਰ ਲਖਵੀਰ ਸਿੰਘ ਨੇ ਆਪਣੇ ਹੁਸ਼ਿਆਰਪੁਰ ਸਾਈਡ ਫੜਿਆ ਜੀ, ਬਹੁਤ ਉਹਨਾਂ ਨੇ ਸਕੰਜਾ ਕੱਸਿਆ ਸਾਨੂੰ, ਉਹਨਾਂ ਨੂੰ ਸਾਡਾ ਉਹਨਾਂ ਨੂੰ ਸਲੂਟ ਆਈ, ਬਹੁਤ ਵਧੀਆ ਕੰਮ ਕੀਤਾ ਇਸ ਵਾਰ ਉਹਨਾਂ ਨੇ, ਬਹੁਤ ਹੀ ਵਧੀਆ ਸੀਗਾ ਨਾ, ਕੰਮ ਹੋਣਾ ਚਾਹੀਦਾ ਜੀ। ਜਿਵੇਂ ਹੁਣ ਯੂਪੀ ਤੋਂ ਟਰਾਲੀਆਂ ਆ ਰਹੀਆਂ ਨੇ, ਪਿੰਡਾਂ ਵਿੱਚ ਫਿਰ ਰਹੀਆਂ ਨੇ, ਤੇ ਉਹਨਾਂ ਦੇ ਵੀ ਸੈਂਪਲ ਭਰਨੇ ਚਾਹੀਦੇ ਨੇ। ਉਹ ਇੰਨਾ ਗੰਦ ਖਵਾ ਰਹੇ ਨੇ, ਜਿਹੜੀਆਂ ਆਪਣੇ ਬਿਮਾਰੀਆਂ। ਹੁਣ ਆਪਣੇ ਲਵੇ ਬੰਦਾ ਆਉਂਦਾ ਜੀ, ਕਹਿੰਦਾ ਵੀ ਮੈਂ ਖੰਡ ਤੋਂ ਬਚਦਾ ਆ ਰਿਹਾ ਆਪਣੇ ਲਵੇ, ਵੀ ਅਸੀਂ ਗੁੜ ਖਾਣਾਗਾ, ਪਰ ਉਹ ਫੇਰ ਉਹਨਾਂ ਨੂੰ ਖੰਡ ਖਵਾ ਰਹੇ ਨੇ।
ਬਿਲਕੁਲ, ਆਪਾਂ ਜੇ ਰੂਟੀਨ ਦੀ ਗੱਲ ਕਰੀਏ, ਹਰ ਇੱਕ ਘਰ 'ਚ ਚਾਹ ਬਣਦੀ ਆ ਜੀ, ਦੁੱਧ ਬਣਦਾ, ਉਹ 'ਚ ਮਿੱਠਾ ਆਪਾਂ ਪਾਉਣੀ ਆ ਕਿਉਂਕਿ ਬਹੁਤ ਯੂਜ਼ ਕਰਦੇ ਆ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਪਾਉਣੀ ਪਾਉਣੀ। ਹਾਂਜੀ ਹਾਂ,
ਵੈਸੇ ਡਾਕਟਰ ਕਹਿੰਦੇ ਨੇ ਵੀ ਚੀਨੀ ਤੋਂ ਗੁਰੇਜ਼ ਕਰੋ ਜੀ, ਸ਼ੱਕਰ ਲਓ ਵਧੀਆ, ਕਿਉਂਕਿ ਜਦੋਂ ਸ਼ੱਕਰ 'ਚ ਕੈਮੀਕਲ, ਜਿਵੇਂ ਤੁਸੀਂ ਕਹਿੰਦੇ ਹੋ ਵੀ ਉਹ ਟਰਾਲੀਆਂ ਯੂਪੀ ਵਾਲੀਆਂ ਜਿਹੜੀਆਂ ਆ ਰਹੀਆਂ ਨੇ ਵੀ ਨਿਰਾ ਕੈਮੀਕਲ ਆ ਰਿਹਾ, ਜ਼ਹਿਰ ਆ ਰਹੀ ਆ, ਫਿਰ ਤਾਂ ਉਹ ਸ਼ੱਕਰ ਖਾਣ ਦਾ ਫਾਇਦਾ ਨਹੀਂ।
ਚੀਨੀ ਦੇ ਸ਼ੱਕਰ ਲਓ ਜੀ। ਹਾਂਜੀ ਹਾਂ, ਨਾ ਨਾ ਜੀ ਨਾ, ਮੈਂ ਆਪ ਕਹਿਣਾ ਜੀ ਵੀ ਅਸੀਂ ਆਪ ਕਹਿੰਦੇ ਸੈਂਪਲ ਭਰਨੇ ਜੀ ਉਹਨਾਂ ਟਰਾਲੀਆਂ ਦੇ, ਵੀ ਇੰਨਾ ਸਕੰਜਾ ਕੱਸਿਆ ਜਾਵੇ ਉਹਨਾਂ ਤੇ। ਹੁਣ ਉਰੇ ਆ ਕੇ ਅਸੀਂ ਤਾਂ ਕਹਿੰਦੇ ਵੀ ਸਾਡੇ ਲਵੇ ਆਉਣ ਜੀ, ਪਿਓਰ ਚੀਜ਼ ਮਿਲੂ ਹੰਡਰਡ ਪਰਸੈਂਟ। ਅਸੀਂ ਜਿਹੜਾ ਤਿਆਰ ਕਰਦੇ ਹਾਂ ਪ੍ਰੋਸੈਸ, ਕਿਸੇ ਤਰ੍ਹਾਂ ਦਾ ਨਾ ਕੋਈ ਕੈਮੀਕਲ, ਨਾ ਮਸਾਲਾ, ਨਾ ਕੋਈ ਚੀਨੀ, ਬੰਦਾ ਕੋਲ ਬਹਿ ਕੇ ਸਾਡੇ ਤਿਆਰ ਕਰਵਾ ਸਕਦਾ ਜੀ।
ਗੁੜ ਸ਼ੱਕਰ ਆ, ਗੁੜ ਦੀ ਚਾਹ ਵਾ, ਸ਼ੱਕਰ ਦੀ ਬਣਾਓ ਚਾਹੇ ਦਸ ਵਾਲੀਆਂ ਦੇ ਉਹਨਾਂ ਚਾਹ ਫਟੇ ਜੀ, ਕਿਸੇ ਤਰ੍ਹਾਂ ਦਾ ਕੋਈ ਰੰਗ ਨਹੀਂ ਹੋਊਗਾ ਜੀ।
ਠੀਕ ਹੈ, ਠੀਕ ਹੈ,
ਉਹ ਤਾਂ ਇਹ ਮੰਨ ਕੇ ਚੱਲੋ ਜੀ ਰੰਗ ਇੰਨੇ ਆ, ਇਹੋ ਜਿਹੇ ਕੈਮੀਕਲ ਨੇ, ਸਾਰੇ ਕੈਂਸਰ ਦਾ ਕਾਰਨ ਉਹ ਨੇ ਜੀ, ਬਿਮਾਰੀਆਂ।
ਠੀਕ ਹੈ। ਨਹੀਂ ਵੈਸੇ ਜਦੋਂ ਆਪਾਂ ਕਈ ਵਾਰੀ ਦੇਖਦੇ ਹਾਂ, ਜਦੋਂ ਚਾਹ ਬਣਦੀ ਆ, ਤੁਸੀਂ ਵੀ ਗੱਲਬਾਤ ਕੀਤੀ ਆ, ਜਦੋਂ ਆਪਾਂ ਸ਼ੱਕਰ ਬਣਾਉਂਦੇ ਚਾਹ ਫਟ ਜਾਂਦੀ ਆ ਕਈ ਵਾਰੀ ਬਾਲੀ ਤੇ, ਉਹ ਕਈ ਵਾਰੀ ਬਾਲੀ ਤੋਂ ਬਾਅਦ ਜਿਹੜੀਆਂ ਮਤਲਬ ਲੇਡੀਜ਼ ਨੇ ਉਹ ਬਾਅਦ ਚ ਪਾਉਂਦੀਆਂ ਨੇ ਵੀ ਫਟ ਜਾਂਦੀ ਆ, ਵੀ ਬਾਅਦ ਚੋਂ ਕੁਝ ਕਰਦੀ ਨਹੀਂ।
ਹਾਂਜੀ ਹਾਂ, ਹਾਂਜੀ।
ਤੁਹਾਡੇ ਲਈ ਸ਼ੱਕਰ ਬਿਲਕੁਲ ਨਹੀਂ ਫਟਦੀ?
ਜਿੱਦਾਂ ਮਰਜ਼ੀ ਪਾਓ, ਜੇ ਪਹਿਲਾਂ ਸ਼ੱਕਰ ਪਾ ਦਿਓ ਤੁਹਾਡੇ ਸਾਹਮਣੇ ਚਾਹ ਬਣਾ ਕੇ ਦਿਖਾ ਦਾਂ ਜੀ, ਚਾਹੇ ਪਹਿਲਾਂ ਪਾਓ ਚਾਹੇ ਪਿੱਛੋਂ ਪਾਓ, ਚਾਹ ਨਹੀਂ ਫਟੂ। ਚਾਹ ਫਟਣ ਦੀ ਸਾਡੀ ਗਰੰਟੀ ਹੈ ਜੀ ਪੂਰੀ ਜੀ।
ਠੀਕ ਹੈ। ਉਹ ਜਿਹੜੀ ਚਾਹ ਫਟਦੀ ਫਿਰ ਸ਼ੱਕਰ ਚ ਕੀ ਹੁੰਦਾ ਉਹ ਚ?
ਹਾਂਜੀ ਹਾਂ। ਕੈਮੀਕਲ ਜੀ, ਕੈਮੀਕਲ ਇਹੋ ਜਿਹੇ ਨੇ।
ਅੱਛਾ,
ਹੁਣ ਮੰਨ ਕੇ ਚੱਲੋ ਜੀ ਆਪਣਾ ਗੁੜ ਸ਼ੱਕਰ ਪਿਆ ਜੀ, ਆਪਾਂ ਪੂਰੀ ਠੰਡ ਦੇ ਵਿੱਚ ਸਿਆਲ ਦੇ ਵਿੱਚ ਹੁਣ ਆਮ ਤੁਸੀਂ ਬਾਜ਼ਾਰ 'ਚ ਜਾਓਗੇ, ਬੋਰੀਆਂ ਖੋਲੀਆਂ ਇੱਦਾਂ ਪਈਆਂ ਨੇ ਦੁਕਾਨ ਦੇ ਵਿੱਚ ਜੀ, ਪੂਰੇ ਠੰਡ ਦੇ ਵਿੱਚ।
ਠੀਕ ਹੈ,
ਉਹ ਗੁੜ ਸ਼ੱਕਰ ਕਿਉਂ ਟਿਕਦਾ ਜੀ? ਉਹ ਉਹਦੇ ਵਿੱਚ ਕੈਮੀਕਲ ਤੇ ਚੀਨੀ ਆ, ਤਾਂ ਉੱਕਣੀ ਪਿਆ ਰਹਿੰਦਾ। ਹੁਣ ਜਿਹੜਾ ਅਸਲੀ ਪਿਓਰ ਗੁੜ ਆਈ ਲਿਓ, ਰਾਤ ਨੂੰ ਡਲੀ ਠੰਡ ਦੇ ਵਿੱਚ ਬਾਹਰੇ ਰੱਖ ਦਿਓ ਜੀ, ਸਵੇਰ ਨੂੰ ਖੁਰ ਜਾਣੀ ਆ ਉਹ, ਕਿਉਂਕਿ ਪਿਓਰ ਆ ਜੀ ਉਹ ਗੁੜ।
ਠੀਕ ਹੈ, ਠੀਕ ਹੈ।
ਜਿਹੜੀ ਚੀਨੀ ਆ ਉਹਨੇ ਕੈਮੀਕਲ ਲੱਗਿਆ, ਉਹਦਾ ਖੁਰਨੀ ਨਹੀਂ ਉਹਨੇ ਜੀ, ਉੱਕਣੀ ਪਈ ਰਹਿਣੀ ਜੀ ਉਹ।
ਬਿਲਕੁਲ। ਜਾਣੀ ਕਿ ਜੇ ਗੱਲਬਾਤ ਕਰੀਏ ਜਿਵੇਂ ganna, ਤੁਸੀਂ ਗੰਨੇ ਦਾ ਕੰਮ ਚੱਲਦਾ, ਗੰਨੇ ਤੋਂ ਸ਼ੁਰੂਆਤ ਹੁੰਦੀ ਹੈ ਗੁੜ ਸ਼ੱਕਰ ਸਾਰੀ, ਇਹ ਸਾਰਾ ganna ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ? ਤੁਹਾਡਾ ਆਪਣਾ ਜਾਂ ਕਿੱਥੋਂ ਲੈ ਕੇ ਆਉਂਦੇ ਹੋ?
ਇਹ ganna ਸਾਡਾ ਸਾਰਾ ਆਪਣਾ ਹੀ, ਇਹ ਸਾਰਾ ਘਰ ਦਾ ganna ਜੀ, ਕਿਉਂਕਿ ਅਸੀਂ ਪਹਿਲਾਂ ਹੁਣ ਮਿੱਲਾਂ 'ਚ ਸਿੱਟਦੇ ਤੇ ਮਿੱਲਾਂ ਦਾ ਬਹੁਤ ਬੁਰਾ ਹਾਲ ਆ ਜੀ, ਨਾ ਤਾਂ ਪੇਮੈਂਟ ਮਿਲਦੀ ਆ ਜੀ ਤੇ ਸਿੱਟਣ ਦੀ ਬਹੁਤ ਔਖਿਆਈ ਮਿਲਦੀ ਆ। ਇਸ ਕਰਕੇ ਅਸੀਂ ਵੀ ਚਲੋ ਆਪਣਾ ਸੋਚਿਆ ਵੀ ਕਿਉਂ ਨਾ ਵੀ ਆਪਾਂ ਆਪਦਾ ਕੋਈ ਉਹ ਲਾ ਲਈ। ਹੁਣ ਬਾਹਰ ਵੀ ਜਾਂਦੇ ਆਪਾਂ ਵੀਹ ਪੱਚੀ ਪੱਚੀ ਲੱਖ ਰੁਪਏ ਜਾ ਕੇ ਲਾ ਰਹੇ ਨੇ, ਬਾਹਰੇ ਜਾਂਦੇ ਆ, ਬਾਹਰੇ ਜਾ ਕੇ ਵੀ ਮਿਹਨਤ ਹੀ ਕਰਨੀ ਆਪਾਂ, ਕੰਮ ਹੀ ਕਰਨੀ, ਗੁਲਾਮੀ ਕਰਨੀ।
ਜਾਣੀ ਕਿ ਕਣਕ ਜੀਰੀ ਨਹੀਂ ਤੁਸੀਂ ਬੀਜਦੇ, ਕਿਤੇ ganna ਹੀ ਲਾਉਂਦੇ ਹੋ ਸਾਰੀ ਜ਼ਮੀਨ 'ਚ ਆਪਣੀ?
ਉਹ ਉਹ ਥੋੜ੍ਹੀ ਲਾਉਣੇ ਜੀ ਆਪਾਂ, ਜਿਵੇਂ ਮੰਨ ਕੇ ਚਲੋ ਖਾਣ ਜੋਗੀ ਆਪਾਂ ਕਣਕ ਵਗੈਰਾ ਉਨੀ ਉਹ ਕਰਦੇ ਹਾਂ, ਬਾਕੀ ਅਸੀਂ ਗੰਨੇ ਦੀ ਪ੍ਰੋਡਕਸ਼ਨ ਜ਼ਿਆਦਾ ਕਰਦੇ ਹਾਂ ਉਹਦੇ।
ਠੀਕ ਹੈ। ਜਾਣੀ ਕਿ ਤੁਸੀਂ ਤੁਸੀਂ ganna ਖਰੀਦਦੇ ਨਹੀਂ, ਤੁਹਾਡਾ ਸਾਰਾ ਆਪਣਾ ਉਹ ਕੀਤਾ ਹੋਇਆ, ਖੇਤੀ ਕੀਤੀ ਹੋਈ ਗੰਨੇ ਦੀ।
ਹਾਂਜੀ ਹਾਂ, ਸਾਰਾ ਆਪਦਾ ਲੱਗ ਜਾਂਦਾ ਜੀ, ਬਾਕੀ ਸਾਨੂੰ ਲੋੜ ਪੈਂਦੀ ਹੈ ਘਟਦਾ ਅਸੀਂ ਮੁੱਲ ਵੀ ਲੈ ਲੈਂਦੇ ganna ਜੀ।
ਠੀਕ ਹੈ, ਓਕੇ।
ਹਾਂਜੀ ਹਾਂ, ਤੇ ਉਹ ਅਸੀਂ ਸਾਰੀ ਇੱਥੇ ਪੀੜ ਕੇ ਪ੍ਰੋਡਕਟ ਬਣਾ ਕੇ ਅਸੀਂ ਇੱਥੇ ਹੀ ਵੇਚਦੇ ਹਾਂ, ਕਿਉਂਕਿ ਸਾਨੂੰ ਦੋ ਪੈਸੇ ਉਦੋਂ ਵੱਧ ਵੀ ਮਿਲ ਜਾਂਦੇ ਆ ਤੇ ਸਮੇਂ ਸਿਰ ਫਸਲ ਵੀ ਨਿਬੇੜ ਲੈਂਦੇ ਅਸੀਂ ਜੀ। ਤੇ ਸਾਰਾ ਇਸ ਕਰਕੇ ਅਸੀਂ ਜਿੰਨੇ ਵੀ ਪ੍ਰੋਡਕਟ ਆ ਗੰਨੇ ਦੇ ਵਿੱਚ ਉਰੀ ਬਣਾ ਕੇ ਅਸੀਂ ਆਪਦਾ ਇੱਥੇ ਵੇਚ ਕੇ ਸੇਲ ਕਰਦੇ ਹਾਂ। ਬਾਕੀ ਜਿਹੜੇ ਬਾਹਰ ਐਗਜੀਬਿਸ਼ਨ ਵਗੈਰਾ ਲੱਗਦੇ ਅਸੀਂ ਉੱਥੇ ਵੀ।
ਜਾਣੀ ਕਿ ਤੁਸੀਂ ਚੈਲੰਜ ਕਰਦੇ ਹੋ ਕਿ ਸਾਡੇ ਗੁੜ ਸ਼ੱਕਰ 'ਚ ਮੌਕੇ ਤੇ ਦੇਖੋ ਜੀ, ਪੂਰਾ ਸੈਂਪਲ ਭਰੋ, ਜੋ ਮਰਜ਼ੀ ਕਰੋ।
ਸਾਡਾ ਮੈਂ ਕਹਿੰਦਾ ਜੀ ਇੱਕ ਸੌ ਇੱਕ ਪਰਸੈਂਟ ਚੈਲੰਜ ਆ ਜੀ, ਜਿੱਥੇ ਮਰਜ਼ੀ ਆ ਕੇ ਬੰਦਾ ਸੈਂਪਲ ਭਰ ਲਏ, ਜਿੱਥੋਂ ਮਰਜ਼ੀ ਜਦੋਂ ਮਰਜ਼ੀ ਆ ਜਾਏ, ਅੱਧੀ ਰਾਤ ਆਵੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਜੀ। ਆਪਾਂ ਜਿੱਥੇ ਮਰਜ਼ੀ ਕੋਲ ਬਹਿ ਕੇ ਤਿਆਰ ਕਰਾ ਲਏ, ਸਾਡੇ ਸਾਰਾ ਚੈੱਕ ਕਰਾਵੇ, ਕੋਈ ਦਿੱਕਤ ਨਹੀਂ ਆਪਾਂ ਨੂੰ।
ਠੀਕ ਹੈ,
ਸਾਡੇ ਭਰੇ ਵੀ ਗਏ ਨੇ ਸੈਂਪਲ, ਆਪਣੇ ਪਾਸ ਨੇ ਸੈਂਪਲ ਜੀ ਆਪਾਂ।
ਠੀਕ ਹੈ।
ਹਾਂਜੀ ਹਾਂ,
ਅਸੀਂ ਨੰਬਰ ਦੇਖਿਆ, ਰਜਿਸਟਰਡ ਨੰਬਰ, ਰਜਿਸਟ੍ਰੇਸ਼ਨ ਹੋਈ ਵੀ ਹੈ ਤੁਹਾਡੇ ਕੋਲ ਦੀ?
ਹਾਂਜੀ, ਰਜਿਸਟ੍ਰੇਸ਼ਨ ਹੋਈ ਹੋਈ ਆ ਆਪਣੀ ਤੇ F S S I number ਆਪਣੇ ਲਵੇ, ਬਕਾਇਦਾ ਆਪਣਾ ਯੂਨੀਵਰਸਿਟੀ ਤੋਂ ਟ੍ਰੇਨਿੰਗ ਲੈ ਕੇ ਅਸੀਂ ਫਿਰ ਇਹ ਕੰਮ ਸ਼ੁਰੂ ਕੀਤਾ ਜੀ। ਆਪਾਂ ਆਪਣੇ ਲਵੇ ਸਰਟੀਫਿਕੇਟ ਹੈ ਯੂਨੀਵਰਸਿਟੀ ਦਾ, ਸਾਰਾ ਟ੍ਰੇਨਿੰਗ ਲੈ ਕੇ ਅਸੀਂ ਫਿਰ ਇਹ ਕੰਮ ਸ਼ੁਰੂ ਕੀਤਾ ਜੀ ਆਪਣਾ ਇਹ।
ਬਿਲਕੁਲ ਜੀ, ਬਾਈ ਹਰਪ੍ਰੀਤ ਤੇ ਬਾਈ ਜੀ ਤੇਜਿੰਦਰ ਉਰੀ ਚਾਚੇ ਭਤੀਜੇ ਦਾ ਘੁਲਾੜ ਆ। ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਵੱਖਰਾ ਕੀ ਆ। ਬਾਈ ਜੀ ਉਰੀ ਚੈਲੰਜ ਕਰਦੇ ਨੇ ਕਿ ਵੱਖਰਾ ਇਹ ਆ ਕਿ ਇਹਦੇ ਸੈਂਪਲ ਭਰੋ, ਜਿਹੜੀ ਚਾਹ ਫਟਦੀ ਆ, ਬਹੁਤ ਵਾਰ ਆਪਾਂ ਦੇਖਦੇ ਹਾਂ ਕਿ ਚਾਹ ਫਟ ਜਾਂਦੀ ਆ ਸ਼ੱਕਰ ਪਾਉਣ ਨਾਲ। ਬਾਈ ਜੀ ਨੇ ਵੱਡਾ ਖੁਲਾਸਾ ਕੀਤਾ ਕਿ ਜਿਹੜੀ ਚਾਹ ਸ਼ੱਕਰ ਪਾਉਣ ਨਾਲ ਫਟਦੀ ਆ ਉਹ ਕੈਮੀਕਲ ਵਾਲੀ ਸ਼ੱਕਰ ਆ, ਕਿਉਂਕਿ ਖੁਰਾਕ ਨੇ ਵੱਡੇ ਮਤਲਬ ਕਿਤੇ ਨਾ ਕਿਤੇ ਆਪਾਂ ਚੱਕਰਾਂ 'ਚ ਪਾਏ ਹੋਏ ਆ। ਡਾਕਟਰ ਕਹਿੰਦੇ ਨੇ ਕਿ ਚੀਨੀ ਨਾ ਖਾਓ ਪੀਓ ਜੀ, ਚਾਹ 'ਚ ਪਾਓ, ਦੁੱਧ 'ਚ ਪਾਓ, ਤੁਸੀਂ ਸ਼ੱਕਰ ਯੂਜ਼ ਕਰਿਆ ਕਰੋ, ਪਰ ਸ਼ੱਕਰ ਵੀ ਕੈਮੀਕਲ ਵਾਲਾ ਆਉਂਦੀ ਆ, ਜਾਣੀ ਕਿ ਬਚਣ ਦੀ ਲੋੜ ਆ। ਬਾਈ ਹਰਪ੍ਰੀਤ ਜੀ, ਪ੍ਰੋਸੈਸ ਕਿਵੇਂ ਆ ਇਹ? ਪ੍ਰੋਸੈਸ ਵੀ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ ਕਿ ਸਭ ਤੋਂ ਪਹਿਲਾਂ ਸਟਾਰਟਿੰਗ 'ਚ ganna ਆ ਗਿਆ, ਇੱਥੋਂ ਸ਼ੁਰੂਆਤ ਹੁੰਦੀ ਆ ਪੂਰੀ।
ਹਾਂਜੀ ਹਾਂ, ਜਿਵੇਂ ਆਪਣਾ ganna ਪਿਆ ਜੀ, ਗੰਨੇ ਤੋਂ ਇੱਥੇ ਘਲਾੜਾ ਜੀ ਆਪਣੇ ਤੇ ganna ਲਾਉਣਾ ਜੀ ਆਪਾਂ। ganna ਲਾ ਕੇ ਇੱਥੋਂ ਰਸ ਨਿਕਲਦਾ ਜੀ, ਅੱਗੇ ਇੱਧਰ ਆ ਜਾਂਦੀ ਆਪਣਾ। ਆਪਣੇ ਮੇਨ ਗੱਲ ਸਫਾਈ ਦਾ ਹੀ ਬਹੁਤ ਧਿਆਨ ਦਿੱਤਾ ਜੀ ਆਪਾਂ, ਇੰਨੀ ਇੰਨੀ ਬਰੀਕੀ ਸਫਾਈ ਆਪਣਾ ਪੂਰਾ ਮੰਨ ਕੇ ਚਲੋ ਰਸ ਆ ਜੀ, ਰਸ ਵੀ ਪੂਰਾ ਢੱਕਿਆ, ਮੱਖੀ ਨਹੀਂ ਜਾਊ ਵਿੱਚ ਜੀ, ਪੂਰੀ ਜਾਲੀ ਵਗੈਰਾ ਲੱਗੀ ਹੈ ਇਹਦੇ ਵੀ। ਇਹ ਚ ਰਸ ਆ ਗਿਆ ਇਹ ਤੋਂ ਜੀ,
ਓਕੇ, ਮੱਖੀ ਨਹੀਂ ਜਾਊ ਤਾਂ ਬਾਕੀ ਉੱਪਰੋਂ ਕੂੜਾ ਕਬਾੜ ਕੋਈ ਆਉਂਦਾ, ਕੋਈ ਨਹੀਂ ਜਾ ਸਕਦਾ।
ਇੱਧਰ। ਹਾਂਜੀ ਹਾਂ, ਕੁਛ ਨਹੀਂ ਕੋਈ ਚੀਜ਼ ਵਿੱਚ ਡਿੱਗ ਸਕਦੀ ਇਹਦੇ ਜੀ।
ਠੀਕ ਹੈ
ਤੇ ਇੱਥੋਂ ਰਸ ਅੱਗੇ ਆਪਣਾ ਪਾਈਪ ਲੱਗਿਆ ਹੋਇਆ ਜੀ, ਅੱਗੇ ਇੱਧਰ ਜਾਣਾ ਜੀ, ਕੜਾਹਿਆਂ ਦੇ ਵਿੱਚ ਜਾਣਾ ਜੀ ਆਪਣਾ।
ਠੀਕ ਹੈ। ਅੱਛਾ, ਇਹ ਰਸ ਕਿੱਥੋਂ ਇੱਥੋਂ ਦੀ ਆ ਰਿਹਾ?
ਹਾਂਜੀ, ਉਹ ਸਾਹਮਣੇ ਪਾਈਪ ਆ, ਜਦ ਲੋਡ ਹੁੰਦੀ ਇੱਧਰ ਰਸ ਅਸੀਂ ਪਾਈਪ ਰਾਹੀਂ ਇੱਧਰ ਲੈ ਲੈਣਾ ਜੀ।
ਠੀਕ ਹੈ, ਓਕੇ, ਠੀਕ ਹੈ
ਪਹਿਲਾਂ ਆਹ ਕੜਾਹੇ 'ਚ ਆਉਂਦਾ ਜੀ ਰਸ, ਇੱਥੋਂ ਗਰਮ ਹੁੰਦਾ ਜੀ ਆਪਣਾ, ਇੱਥੋਂ ਗਰਮ ਹੋ ਕੇ ਅੱਗੇ ਵਿਚਾਲੇ ਕੜਾਹੇ 'ਚ ਚਲਾ ਜਾਂਦਾ ਜੀ। ਇਹ ਇੱਥੇ ਆ ਕੇ ਇਹਦੀ ਮੈਲ ਕੱਟੀ ਜਾਂਦੀ ਹੈ ਜੀ। ਜਿਹੜੀ ਮੈਲ ਕੱਟਦੇ ਆਪਾਂ ਜਿੱਦਾਂ ਪਈਏ ਕੱਟੀ ਜੀ, ਜਿਵੇਂ ਆਮ ਆਪਾਂ ਮੰਨ ਕੇ ਚੱਲੋ ਕੈਮੀਕਲ ਵਗੈਰਾ ਯੂਜ਼ ਕਰਦੇ ਨੇ ਮੈਲ ਕੱਟਣ ਖਾਤਰ, ਬਹੁਤ ਕੁਝ ਕਰਦੇ ਆ, ਇਹ ਆਪਾਂ ਇਹਦੀ ਮੈਲ ਦੇਸੀ ਤਰੀਕੇ ਨਾਲ ਹੀ ਕੱਟਦੇ ਹਾਂ।
ਠੀਕ ਹੈ।
ਜਿਵੇਂ ਆਹ ਭਿੰਡੀ ਆਈ ਆਪਣੀ, ਇਹ ਇਹ ਦੇਸੀ ਭਿੰਡੀ ਛਕਲਾਈ ਕਹਿੰਦੇ ਆ ਇਹਨੂੰ, ਵੈਸੇ ਦੇਸੀ ਭਿੰਡੀ ਆ, ਇਹਦੇ ਨਾਲ ਆਪਾਂ ਮੈਲ ਨਹੀਂ ਜੀ, ਸਬਜ਼ੀ ਵਾਲੀ ਅਲੱਗ ਆ ਜੀ, ਇਹ ਸੁਖਲਾਈ ਆ।
ਦੇਸੀ ਭਿੰਡੀ ਜਿਹਦੀ ਸਬਜ਼ੀ ਕਰਦੇ ਆ ਉਹ ਆ ਇਹ?
ਇਹਨੂੰ ਜਾਣੀ ਦੀ ਹੁਣ ਜਿਵੇਂ ਆ ਇੰਨੀ ਭਿੰਡੀ ਲੱਗਦੀ ਇਹਨੂੰ, ਆ ਦੇਖੋ ਜੀ ਇਹ ਸਾਰੀ। ਤੇ ਇਹ ਲੇਸਦਾਰ ਹੁੰਦੀ ਆ ਪੂਰੀ ਜੀ, ਜਦੋਂ ਪੂਰੀ ਐਨ ਅਸੀਂ ਇਹਨੂੰ ਕੁੱਟ ਕੇ ਲੇਸਦਾਰ ਹੋ ਗਈਆਂ, ਲਾਲਾਂ ਸੱਟਣ ਲੱਗੇ ਪੂਰੀ, ਇਹਨੂੰ ਵਿੱਚ ਸਿੱਟਾਂਗੇ, ਜਿੰਨਾ ਵਾਧੂ ਘਾਟੂ ਕਾਣਾ ਇਹਦਾ, ਜਿੰਨਾ ਵੀ ਗੰਦਗੀ ਹੁੰਦੀ ਆ ਸਾਰੀ ਉੱਪਰ ਖਿੱਚ ਲੈਣਾ ਉਹਨੇ, ਸਾਰਾ ਸਾਫ਼ ਕਰ ਦੇਣਾ ਜੀ।
ਨਹੀਂ, ਜਾਣੀ ਕਿ ਜਿਹੜੀ ਸ਼ੱਕਰ ਦੂਜੀ ਫਟਦੀ ਆ ਕੈਮੀਕਲ ਵਾਲੀ ਆਪਾਂ ਕਹਿੰਦੇ ਆ, ਫਿਰ ਇੱਥੇ ਕੈਮੀਕਲ ਪੈਂਦਾ ਜਿੱਥੇ ਤੁਸੀਂ ਇਹ ਚੀਜ਼ ਯੂਜ਼ ਕਰ ਰਹੇ ਹੋ।
ਹਾਂਜੀ ਹਾਂ, ਇੱਥੇ ਕੈਮੀਕਲ ਪੈਂਦਾ ਜੀ। ਤੇ ਇੱਕ ਕੈਮੀਕਲ ਪੈਂਦਾ ਚਮਕ ਬਣਾਉਣ ਖਾਤਰ, ਆਪਾਂ ਕਹਿੰਦੇ ਵੀ ਹਾਂ ਉੱਥੇ ਗਏ ਸੀ ਬੜਾ ਸੋਹਣਾ ਗੁੜ ਸੀ, ਇੰਨਾ ਚਮਕਦਾ ਸੀ ਫਲਾਣਾ, ਉਹ ਸਾਰਾ ਕੈਮੀਕਲ ਆ ਜੀ ਮੰਨ ਕੇ ਚਲੋ। ਜਿੰਨਾ ਯੂਪੀ
ਨਹੀਂ, ਇੱਕ ਇੱਕ ਸ਼ੱਕਰ ਆਪਾਂ ਦੇਖਦੇ ਆ ਬਾਹਲੀ ਪੀਲੀ ਜੀ ਹੁੰਦੀ ਆ, ਜਿਵੇਂ ਹਲਦੀ ਵਰਗੀ ਹੁੰਦੀ ਆ, ਉਹ ਪੀਲੀ ਕਿਉਂ ਹੁੰਦੀ ਆ?
ਨਹੀਂ, ਜਿਹੜੀ ਹੁਣ ਆਪਾਂ ਮੰਨ ਕੇ ਚਲੋ ਬਾਜ਼ਾਰ 'ਚ ਸ਼ੱਕਰ ਆਉਂਦੀ ਆ ਜੀ, ਬਾਜ਼ਾਰ ਜਿਹੜੀ ਲਾਲ ਆਉਂਦੀ ਆ, ਆਪਾਂ ਕਹਿੰਦੇ ਵੀ ਰਾੜੀ ਹੋਈ ਸ਼ੱਕਰ ਆ, ਉਹ ਰਾੜੀ ਨਹੀਂ ਹੋਈ, ਰੰਗ ਪਿਆ ਉਹਦੇ ਵਿੱਚ ਜੀ, ਇੰਨੀ ਲਾਲ ਬਣ ਹੀ ਨਹੀਂ ਸਕਦੀ ਸ਼ੱਕਰ ਜੀ।
ਇਹ ਤਾਂ ਰੰਗ ਵੀ ਕੈਮੀਕਲ ਵਾਲਾ ਫਿਰ ਇਹਦਾ ਮਤਲਬ।
ਹਾਂਜੀ, ਕੈਮੀਕਲ ਰੰਗ 'ਚ ਵੀ ਕੈਮੀਕਲ ਹੀ ਨਹੀਂ ਆਪਾਂ ਮੰਨ ਕੇ ਚੱਲੇ। ਉਰੇ ਆਪਣਾ ਨੈਚੁਰਲ ਤਰੀਕਾ ਏ, ਸਾਡੇ ਲਈ ਕਾਲੀ ਜਿੰਨੀ ਵਾਰੀ ਆਊਗਾ ਬੰਦਾ ਗਾਹਕ ਸਾਡੇ ਲਵੇ ਅਲੱਗ ਰੰਗ ਮਿਲੂ, ਕਿਉਂਕਿ ਜਾਂ ਸਾਡਾ ਖੇਤ ਬਦਲ ਗਿਆ, ਧਰਤੀ ਦੇ ਫਰਕ ਪੈ ਜਾਂਦਾ, ਜਾਂ ਗੰਨੇ ਦੀ ਵੈਰਾਈਟੀ ਬਦਲ ਗਈ, ਉਹਦੇ ਹਿਸਾਬ ਨਾਲ ਰੰਗ ਦਾ ਫਰਕ ਪੈ ਜਾਂਦਾ ਜੀ। ਗੁੜ ਕਾਲਾ ਵੀ ਬਣ ਜਾਂਦਾ, ਸ਼ੱਕਰ ਵੀ ਕਾਲੀ ਹੋ ਜਾਂਦੀ ਹੈ ਜੀ। ਕਈ ਵਾਰੀ ਪਲੱਤਣ ਤੇ ਆਊ, ਕਿਸੇ ਸੁਨਹਿਰੀ ਰੰਗ ਆ ਗਿਆ, ਕਦੇ ਕਿੱਦਾਂ ਰੰਗ ਆ ਗਿਆ, ਧਰ ਖੇਤ ਦੇ ਹਿਸਾਬ ਨਾਲ ਤੇ ਵੈਰਾਈਟੀ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਗੰਨੇ ਦਾ ਰੰਗ ਦਾ ਜੀ ਇਹਦਾ ਆਪਣਾ। ਤੇ ਇੱਥੋਂ ਆਪਣਾ ਤਿਆਰ ਹੋ ਕੇ ਜੀ ਆਪਣਾ ਕੜਾਹੇ 'ਚ ਮੈਲ ਲੈ ਗਈ, ਅੱਗੇ ਆ ਕੜਾਹੇ 'ਚ ਆ ਕੇ ਤਿਆਰ ਹੁੰਦਾ ਜੀ ਆਪਣੇ 'ਚ, ਇਹ 'ਚ ਤਿਆਰ ਹੋ ਜਾਂਦੇ ਇਹ 'ਚ।
ਅੱਛਾ, ਇਹ ਚ ਲਾਸਟ ਕੰਮ ਇਹ ਚ ਹੋਣਾ ਸਾਰਾ ਜਿਹੜਾ।
ਹਾਂ, ਲਾਸਟ ਪ੍ਰੋਸੀਜਰ ਇਹਦੇ ਵਿੱਚ ਆਈ। ਇੱਥੋਂ ਅਸੀਂ ਗੁੜ ਸ਼ੱਕਰ ਬਣਾਉਣਾ ਤਾਂ ਉੱਧਰ ਚਲਾ ਜਾਂਦੀ ਗੰਢ ਦੇ ਵਿੱਚ। ਜੇ ਅਸੀਂ ਇੱਧਰ ਕੋਈ ਆਈਟਮ ਬਣਾਉਣੀ ਆ, ਜਿਵੇਂ ਮੰਨ ਲਓ ਟਿੱਕੀ ਵਗੈਰਾ ਕੋਈ ਵੀ ਆਈਟਮ, ਤਾਂ ਕੜਾਹੀ 'ਚ ਪੈ ਕੇ ਇੱਧਰੋਂ ਆਪਣਾ ਇੱਧਰਲੇ ਪਾਸੇ ਆ ਜਾਣੀ ਇਹਦੇ ਵਿੱਚ।
ਬਿਲਕੁਲ ਜੀ, ਜਿਹੜੀਆਂ ਬਰਫੀਆਂ ਬਾਈ ਜੀ ਉਹਨਾਂ ਨੇ ਪਹਿਲਾਂ ਦਿਖਾਈਆਂ ਨੇ ਉਹ ਤਿਆਰ ਹੁੰਦੀਆਂ ਨੇ ਇਹ ਚ, ਕਿ ਇਹਦੇ ਵਿੱਚੋਂ ਲਾਸਟ ਜਦੋਂ ਬਿਲਕੁਲ ਤਿਆਰ ਹੋ ਜਾਂਦੀ ਆ, ਸ਼ੱਕਰ ਗੁੜ ਬਣਦਾ, ਤਾਂ ਉਹ ਇਸ ਤਰੀਕੇ ਨਾਲ ਬਣਦਾ ਵੀ ਉਹਦੀਆਂ ਬਰਫੀਆਂ ਵੀ ਬਣਾਈਆਂ ਜਾਂਦੀਆਂ ਨੇ। ਤੇ ਲਾਸਟ 'ਚ ਤੁਹਾਨੂੰ ਇਹ ਵੀ ਦਿਖਾਵਾਂਗੇ, ਕਿ ਸਭ ਤੋਂ ਪਹਿਲਾਂ ਗੁੜ ਕਿਸ ਤਰ੍ਹਾਂ ਦਾ ਬਣਦਾ, ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ, ਹਰਪ੍ਰੀਤ ਬਾਈ ਜੀ ਉੱਥੇ ਲਾਸਟ ਹੁੰਦਾ, ਉਸ ਤੋਂ ਬਾਅਦ ਉਰੇ ਪਤਲਾ ਗੁੜ ਆਉਂਦਾ ਜਮੀ ਹੈ,
ਹਾਂਜੀ, ਉਰੇ ਪਤਲਾ ਆਊ ਬਿਲਕੁਲ ਜੀ। ਇੱਥੇ ਉਰੇ ਪਤਲਾ ਆ ਕੇ ਫਿਰ ਇਹਨੂੰ ਚੰਡਾਂਗੇ ਜੀ। ਉਰੇ ਜੇ ਗੁੜ ਬਣਾਉਣਾ ਗੁੜ ਬਣ ਜਾਣਾ, ਜੇ ਸ਼ੱਕਰ ਬਣਾਉਣੀ ਆ ਤਾਂ ਇਹਦੇ ਵਿੱਚ ਮਿੱਠਾ ਸੋਡਾ ਪਊ ਜ਼ਰੂਰ ਜੀ। ਉਹ ਵੀ ਸੌ- ਇੱਕ ਚਾਸਨੀ ਮੰਨ ਲਓ ਤੀਹ ਪੈਂਤੀ ਕਿਲੋ ਦੀ ਚਾਸਨੀ, ਉਹਦੇ ਵਿੱਚ ਸੌ ਡੇਢ ਸੌ ਗ੍ਰਾਮ ਮਿੱਠਾ ਸੋਡਾ ਪੈਣਾ ਜੀ। ਜਿਵੇਂ ਆਪਾਂ ਮੰਨ ਕੇ ਚਲੋ ਦੁੱਧ ਨੂੰ ਦਹੀਂ ਦਾ ਜਾਗ ਲਾਉਂਦੇ ਫਾਟਣ ਵਾਸਤੇ, ਉਹ ਕਣੇ ਨੂੰ ਜਾਗ ਲਾਉਣਾ ਪੈਂਦਾ, ਫਿਰ ਖਿੰਡ ਜਾਂਦੀ ਆ, ਸ਼ੱਕਰ ਬਣ ਜਾਂਦੀ ਆ, ਨਹੀਂ ਫਿਰ ਗੁੜ ਦਾ ਗੁੜ ਰਹਿ ਜਾਣਾ ਨਹੀਂ ਜੀ। ਹਾਂਜੀ ਹਾਂ,
ਯਾਨੀ ਕਿ ਮਿੱਠਾ ਸੋਡਾ ਪਾਉਣਾ, ਹੋਰ ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ ਯੂਜ਼ ਕਰਦੇ।
ਮੈਂ ਕਹਿੰਦਾ ਜੀ ਸਾਡਾ ਇੱਕ ਦਾਅਵਾ ਪੂਰਾ ਹੀ ਇੱਕ ਠੋਕ ਕੇ ਚੈਲੰਜ ਕਰਦੇ ਆ ਆਪਾਂ ਵੀ ਕਦੇ ਵੀ ਆ ਕੇ ਸਾਡਾ ਬੰਦਾ ਉਹ ਕਰ ਸਕਦਾ, ਚੈੱਕ ਕਰ ਸਕਦਾ।
ਤੁਹਾਡੀ ਸ਼ੱਕਰ ਦੀ ਮੈਂ ਇੱਕ ਚੀਜ਼ ਦੇਖਿਆ, ਜਿਹੜਾ ਕਲਰ ਆ ਉਹ ਤੁਸੀਂ ਦੇਖੋ ਵੀ ਆਹ ਕਲਰ ਦੀ ਸ਼ੱਕਰ ਆ, ਇਹ ਇਹੀ ਕਲਰ ਆ ਸਾਰੀ ਸ਼ੱਕਰ ਦਾ, ਕੋਈ ਫਰਕ ਨਹੀਂ ਹੈਗਾ।
ਹਾਂਜੀ ਹਾਂ, ਹਾਂਜੀ, ਆਪਣੀ ਜਿਹੜੀ ਹੁਣ ਵੈਰਾਈਟੀ ਗੰਨੇ ਚੱਲ ਰਹੀ ਆ, ਸਾਰਾ ਇਹੀ ਕਲਰ ਆਊ ਜੀ।
ਠੀਕ ਹੈ
ਜੇ ganna ਵੱਲ ਗਿਆ ਜਾਂ ਖੇਤ ਦਾ ਫਰਕ ਪਏਗਾ, ਦੂਜਾ ਖੇਤ ਦਾ ਆ ਗਿਆ, ਫਿਰ ਫਰਕ ਪੈ ਜਾਂਦਾ ਜੀ।
ਨਾ, ਇਹ ਜਿਵੇਂ ਰਸ ਦਾ ਰੰਗ ਹੁੰਦਾ ਉਹਦੇ ਹਿਸਾਬ ਨਾਲ ਕੋਈ ਇਹਦਾ ਕਲਰ ਦਾ ਹੁੰਦਾ, ਕਿਵੇਂ ਜਿਵੇਂ ਗੰਨੇ ਦੀ ਤੁਸੀਂ ਗੱਲ ਕਰ।
ਨਹੀਂ ਨਹੀਂ, ਜਿਵੇਂ ਮੰਨ ਕੇ ਚਲੋ ਡਾਕਰ ਵਾਹਣ ਹੋ ਗਿਆ ਜੀ, ਜਿਹੜਾ ਜ਼ਿਆਦਾ ਡਾਕਰ ਵਾਹਣ ਹੋਊ ਉਹਦਾ ਗੁੜ ਮੰਨ ਕੇ ਚਲੋ ਕਾਲਾ ਬਣੂ ਇਹਦਾ ਆਟੋਮੈਟਿਕ। ਜਿਹੜਾ ਮੈਂ ਰੇਤਲਾ ਵਾਹਣ ਆ ਉਹਨਾਂ ਰੰਗ ਵਧੀਆ ਆਊਗਾ ਜੀ ਗੁੜ, ਬਾਕੀ ਬਣੂ ਵੀ ਵਧੀਆ ਰੇਤਲੇ ਵਾਹਣ ਦਾ ਗੁੜ ਸ਼ੱਕਰ ਜੀ, ਕਿਉਂਕਿ ਰੇਤਲੇ ਦਾ ਵਧੀਆ ਬਣਦਾ, ਜਿਹੜਾ ਡਾਕਰ ਦਾ ਉਹਨਾਂ ਵਧੀਆ ਬਣ ਰਿਹਾ ਗੁੜ ਸ਼ੱਕਰ।
ਬਿਲਕੁਲ। ਅੱਛਾ, ਇੱਥੇ ਸ਼ੱਕਰ ਬਣ ਗਈ, ਇੱਥੋਂ ਹੀ ਤੁਸੀਂ ਉਹ ਜਿਵੇਂ ਟਰੇਆਂ ਰੱਖੀਆਂ ਨੇ, ਬਰਫੀ ਤਿਆਰ ਕਰਤੀ, ਇੱਥੋਂ ਹੀ ਉਹ ਪ੍ਰੋਡਕਟ ਹੋਈ ਜਾਂਦੇ ਨੇ ਤਿਆਰ।
ਸਾਰੀ ਚੀਜ਼ ਇੱਥੇ ਹੀ ਤਿਆਰ ਹੋਣੀ ਆ ਆਪਣੀ ਜੀ। ਆਪਣਾ ਸਫਾਈ ਵੱਲੋਂ ਵੀ ਥੱਲੇ ਟਾਇਲ ਵਗੈਰਾ ਲਾਈ ਹੋਈ ਆ ਵੀ ਕੋਈ ਰੇਤਾ ਮਿੱਟੀ ਘੱਟੀ ਕੁਛ ਬਣਾ ਹੋਵੇ, ਤੇ ਆਲੇ ਦੁਆਲੇ ਸਾਰੇ ਜਾਲੀ ਲੱਗੀ ਹੋਈ ਆ ਆਪਣੇ ਜੀ, ਕੋਈ ਮੱਖੀ ਮੱਛਰ ਵਗੈਰਾ ਵੀ ਅੰਦਰ ਹੋਣਾ ਹੋਵੇ ਜੀ। ਆਪਣੇ ਪੂਰਾ ਸਫਾਈ ਦਾ ਧਿਆਨ ਦਿੱਤਾ ਹੋਈ ਆਪਣੇ।
ਬਿਲਕੁਲ ਜੀ, ਚਾਚੇ ਭਤੀਜੇ ਦਾ ਘੁਲਾੜ, ਜਾਣੀ ਕਿ ਬਾਈ ਜੀ ਹੋਰੀ ਚੈਲੰਜ ਕਰਦੇ ਨੇ ਕਿ ਚੈਲੰਜ ਆ ਸਾਡਾ ਵੱਡਾ, ਕਿਉਂਕਿ ਸਾਡਾ ਜਿੱਥੇ ਸ਼ੱਕਰ ਗੁੜ ਤਿਆਰ ਹੁੰਦਾ ਪੂਰੀ ਸਫਾਈ ਦਾ ਤੇ ਕੈਮੀਕਲ ਵੱਡੀ ਚੀਜ਼, ਕਿਉਂਕਿ ਅੱਜ ਕੱਲ ਜਿਹੜਾ ਸਭ ਤੋਂ ਵੱਡਾ ਕਿਤੇ ਨਾ ਕਿਤੇ ਬਿਮਾਰੀਆਂ ਨੂੰ ਸੱਦਾ ਦੇ ਰਿਹਾ, ਉਹ ਵੱਡੇ ਵੱਡੇ ਕੈਮੀਕਲ ਸੱਦੇ ਦੇ ਰਹੇ ਨੇ, ਉਹ ਵੱਡੀਆਂ ਦਿੱਕਤਾਂ ਨੇ। ਤੇ ਬਾਈ ਹਰਪ੍ਰੀਤ ਚੈਲੰਜ ਕਰਦਾ ਕਿ ਕੋਈ ਦਿੱਕਤ ਨਹੀਂ ਜੀ, ਸਾਡਾ ਅਸੀਂ ਚੈਲੰਜ ਕਰਦੇ ਹਾਂ, ਸਾਡੀ ਸ਼ੱਕਰ ਨੂੰ ਪਰਖੋ, ਸਾਡੀ ਜਿੱਥੋਂ ਬਣਦੀ ਆ ਉਸ ਨੂੰ ਦੇਖੋ। ਬਾਈ ਕਿਵੇਂ ਲੱਗਦਾ ਹਰਪ੍ਰੀਤ, ਜਿਵੇਂ ਸਿਸਟਮ ਤੁਸੀਂ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੋਇਆ, ਪਹਿਲਾਂ ਵੀ ਤੁਸੀਂ ਕਿਹਾ ਵੀ ਨੌਜਵਾਨ ਕੈਨੇਡਾ ਜਾਂਦੇ ਨੇ, ਆਸਟ੍ਰੇਲੀਆ ਜਾਂਦੇ ਨੇ ਉਰੇ ਛੱਡ ਕੇ, ਜੇ ਉਰੇ ਬਿਜ਼ਨਸ ਆਪਦਾ ਕਰਨ ਤਾਂ ਪੈਸੇ ਇੱਥੇ ਵੀ ਠੀਕ ਨੇ, ਬਥੇਰੇ ਨੇ।
ਬਹੁਤ ਹੀ ਬਹੁਤ ਕੁਛ ਆ ਪੰਜਾਬ ਦੇ ਵਿੱਚ, ਬਹੁਤ ਹੀ ਕੁਛ ਆ ਜੀ। ਆਪਾਂ ਸੋਚੀਏ ਇਹਦੇ ਕਹਿ ਲਾ ਲਓ ਲਾਈਨ ਬਣ ਗਈ ਜੀ ਬੱਚਿਆਂ ਨੂੰ ਬਸ ਜੀ। ਹੁਣ ਜਿਵੇਂ ਪਲੱਸ ਟੂ ਕੀਤਾ ਬਾਹਰ, ਪਲੱਸ ਟੂ ਕੀਤਾ ਬਾਹਰ ਹੀ, ਹਰੇ ਉਹੀ ਇਨਵੈਸਟਮੈਂਟ ਉਰੇ ਕਰ ਲਈਏ ਆਪਾਂ, ਇੰਨਾ ਪੈਸਾ ਲਾ ਕੇ ਉਰੇ ਕਾਰੋਬਾਰ ਤੋਰੀਏ, ਉੱਥੇ ਜਾ ਕੇ ਆਪਾਂ ਗੁਲਾਮੀ ਕਰਨੀ ਆ ਬਗਾਨੇ ਥਾਵੇਂ। ਉਰੇ ਆਪਾਂ ਖੁਦ ਹੀ ਪਹਿਚਾਣ, ਖੁਦ ਦਾ ਆਪਣਾ ਕੰਮ ਆ ਜੀ ਇੱਥੇ ਆਪਣਾ।
ਬਿਲਕੁਲ। ਬਾਕੀ ਲੋਕ ਵੀ ਕਹਿੰਦੇ ਨੇ ਵੀ ਸਾਨੂੰ ਦਸ ਵੀਹ ਰੁਪਏ ਚੀਜ਼ ਮਹਿੰਗੀ ਮਿਲ ਜੇ ਪਰ ਦਿੱਕਤ ਨਾ ਹੋਵੇ, ਕਿਉਂਕਿ ਕੈਮੀਕਲ ਪਤਾ ਕੀ ਹੈ, ਜਦੋਂ ਸਾਰਾ ਦਿਨ ਕਦੇ ਚਾਹ ਪੀਣੀ, ਕਦੇ ਰਿਸ਼ਤੇਦਾਰਾਂ ਨੂੰ ਪਿਲਾਉਣੀ, ਆਪਾਂ ਪੀ ਲਈ, ਦੋ ਦੋ ਤਿੰਨ ਤਿੰਨ ਵਾਰ ਪੀਂਦੇ ਆ, ਜੇ ਆਪਾਂ ਕੈਮੀਕਲ ਪੀ ਜਾਵਾਂਗੇ ਉਹ ਤਾਂ ਬਹੁਤ ਨੁਕਸਾਨ ਹੋ ਜੂ ਵੱਡਾ।
ਹਾਂਜੀ, ਦਿੱਕਤ ਨਾ ਹੋਵੇ ਬਹੁਤ ਹੀ। ਇਸ ਤਾਂ ਹੀ ਪਹਿਲਾਂ ਆਪਦੇ ਦਿਲ ਤੇ ਹੱਥ ਧਰ ਕੇ ਫੇਰ ਕੰਮ ਕਰਦੇ ਆਂ ਜੀ। ਹੁਣ ਆਪਾਂ ਵੀ ਬਾਹਰ ਅੰਦਰ ਸਮਾਨ ਲੈਣੇ ਆ, ਚੀਜ਼ ਲੈਣਾ, ਪਹਿਲਾਂ ਆਪਾਂ ਸੌ ਵਾਰ ਸੋਚਦੇ ਹਾਂ ਵੀ ਇਹ 'ਚ ਇੱਦਾਂ ਨਾ ਹੋਵੇ, ਬੱਚਿਆਂ ਨੂੰ ਲੈ ਕੇ ਇਹਨਾਂ ਨਾਲ ਵੀ ਐ ਨਾ ਹੋਵੇ। ਪਹਿਲਾਂ ਆਪਾਂ ਵੀ ਇਹ ਗੱਲ ਸੋਚਦੇ ਵੀ ਕੱਲ੍ਹ ਨੂੰ ਕਿਸੇ ਦੇ ਬੱਚੇ ਵੀ ਆਉਣੇ ਆ, ਉਹ ਆਪਣੇ ਬੱਚੇ ਸਮਝ ਕੇ ਚੱਲਦੇ ਆ ਵੀ ਆਪਾਂ ਇਹ ਕੰਮ ਕਰਨਾ ਨਹੀਂ ਹੈਗਾ ਜੀ ਇਹਦਾ ਜ਼ਿੰਦਗੀ ਦੇ ਵਿੱਚ ਹੀ। ਅਸੂਲ ਆਪਣਾ ਹੀ, ਪਰ ਕੰਮ ਬੰਦ ਕਰ ਦਾਂਗੇ, ਪਰ ਇਹ ਕੰਮ ਨਹੀਂ ਕਰਨਾ ਆਪਾਂ। ਨੰਬਰ ਦੋ ਜੀ, ਸਾਡਾ ਮੀਟਰ ਰੱਖਿਆ ਹੋਇਆ। ਪਹਿਲਾਂ ਤਾਂ ਅਸੀਂ ਰਿਕਵਰੀ ਦੇ ਗੰਨੇ ਦੀ ਉਹ ਦੇਖਦੇ ਹਾਂ, ਆਪਣੀ ਟੈਸਟ ਕਰਦੇ ਆ ਵੀ ਇਹਦਾ ਗੁੜ ਸ਼ੱਕਰ ਬਣ ਸਕਦਾ ਜਾਂ ਨਾ ਬਣ ਸਕਦਾ। ਹੁਣ ਆਮ ਕੀ ਕਰਦਾ, ਜਿਵੇਂ ਆ ਪ੍ਰਵਾਸੀ ਬੈਠੇ ਆ, ਉਹਨਾਂ ਨੇ ਦੇਖਣਾ ganna ਵੀ ਮੈਨੂੰ ਸਸਤਾ ਮਿਲ ਰਿਹਾ ਜੀ, ਲੈ ਲਓ ਜੀ ਦੋ ਸੌ ਢਾਈ ਸੌ ਕਰੇ, ਵਿਚਾਰਾ ਫਸਿਆ ਹੋਇਆ ਕਿਸਾਨ ਦੇ ਜਾਂਦਾ ਵਿਚਾਰਾ। ਹੁਣ ਮਿੱਲਾਂ 'ਚ ganna ਨਹੀਂ ਵਿਕ ਰਿਹਾ ਜੀ, ਫਸਿਆ ਹੋਇਆ ਜਿਹੜਾ ਵਿਚਾਰਾ ਦਾ ਕੋਈ ਹੱਲ ਹੀ ਨਹੀਂ ਹੈਗਾ, ਉਹ ਸਿੱਟ ਜਾਂਦਾ। ਉਹਨੇ ਇਹ ਨਹੀਂ ਦੇਖਣਾ ਗੁੜ ਸ਼ੱਕਰ ਬਣਨਾ ਜਾਂ ਨਾ ਬਣਨਾ। ਉਹ ਨਾ ਬਣਨ ਦੇ ਕਾਰਨ ਉਹ 'ਚ ਚੀਨੀ ਸਿੱਟੀ ਜਾਂਦੇ ਨੇ, ਪਾਈ ਜਾਂਦੇ ਨੇ।
ਯਾਨੀ ਕਿ ਜਿਹੜਾ ਤੁਸੀਂ ganna ਲਾਉਣੇ ਹੋ ਤਾਂ ਤੁਸੀਂ ਵੈਰਾਈਟੀ ਦੇਖ ਕੇ ਲਾਉਣੇ ਹੋ ਵੀ ਇਹਦਾ ਗੁੜ ਸ਼ੱਕਰ ਵਧੀਆ ਬਣਦਾ।
ਵੈਰਾਈਟੀ ਦੇਖ ਕੇ ਵੀ ਇਹਦਾ। ਹਾਂਜੀ ਹਾਂ, ਬਾਕੀ ਅਸੀਂ ਮੀਟਰ ਨਾਲ ਟੈਸਟ ਕਰਾਂਗੇ। ਆਪਣੇ ਲਈ ਮੀਟਰ ਰੱਖਿਆ ਆ ਜੋ ਲਿਆਂਦਾ ਹੋਇਆ ਆਪਣੇ, ਉਹਦਾ ਟੈਸਟ ਕਰਕੇ ਵੀ ਇਹਦਾ ਗੁੜ ਸ਼ੱਕਰ ਬਣਨ ਦੇ ਕਾਬਲ ਹੈਗਾ ਨਾ ਕਾਬਲ ਹੈਗਾ, ਫਿਰ ਅਸੀਂ ਉਹਨੂੰ ਇੱਥੇ ਘਲਾੜ ਤੇ ਲੈ ਕੇ ਆਉਂਦੇ, ganna ਨਹੀਂ ਲੈ ਕੇ ਆਉਂਦੇ ਅਸੀਂ।
ਠੀਕ ਹੈ।
ਹਾਂਜੀ ਹਾਂਜੀ ਹਾਂ, ਮਾਰ ਮਾਰਦੇ ਚੱਕਰ, ਪਿੱਛੇ ਵੀ ਆਪਣੇ ਸੈਂਪਲ ਹੋਇਆ, ਕੋਈ ਚੱਕਰ ਨਹੀਂ।
ਸਿਹਤ ਵਿਭਾਗ ਦੀਆਂ ਟੀਮਾਂ ਵੀ ਪਹੁੰਚਦੀਆਂ ਨੇ, ਫਿਰ ਮਾਰਦੇ ਨੇ ਚੱਕਰ ਇੱਥੇ?
ਆਪ ਵੀ ਸਾਡੇ ਤੋਂ ਗੁੜ ਸ਼ੱਕਰ ਲਿਆਂਦੇ, ਸਿਹਤ ਵਿਭਾਗ ਕਹਿੰਦੇ ਸਹੀ ਆ ਵਾਕਈ, ਕਹਿੰਦੇ ਵੀ।
ਠੀਕ ਹੈ।
ਹਾਂਜੀ ਹਾਂ,
ਬਾਕੀ ਇੱਕ ਸਹਿਯੋਗ ਲਿਖਿਆ ਹੋਇਆ ਵੀ ਸਹਿਯੋਗ ਇੱਥੇ ਆਪਣਾ ਕ੍ਰਿਸ਼ੀ ਵਿਗਿਆਨ ਕੇਂਦਰ ਸੰਗਰੂਰ, ਉੱਥੇ ਖੇੜੀ, ਉਹ ਸਹਿਯੋਗ ਕਿਵੇਂ ਦਾ ਤੁਹਾਨੂੰ ਮਿਲਦਾ?
ਹਾਂਜੀ ਹਾਂ, ਉਹ ਇਦਾਂ ਸੀ, ਅਸੀਂ ਮੈਂ ਪਹਿਲਾਂ ਹੀ ਅਸੀਂ ਵੀ ਪਹਿਲਾਂ ਉਹਨਾਂ ਨਾਲ ਗੱਲ ਕਰੀ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਸੰਗਰੂਰ ਆਪਾਂ ਡਾਕਟਰ ਸਾਹਿਬ ਨਾਲ, ਤੇ ਉਹ ਪਹਿਲਾਂ ਅਸੀਂ ਉਹਨਾਂ ਸਾਡੀ ਟ੍ਰੇਨਿੰਗ ਲਵਾਈ ਲੁਧਿਆਣੇ ਜੀ। ਅਸੀਂ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਅਸੀਂ ਟ੍ਰੇਨਿੰਗ ਲੈਤੀ ਜੀ।
ਅੱਛਾ,
ਟ੍ਰੇਨਿੰਗ ਲੈ ਕੇ ਉੱਥੋਂ ਸਾਨੂੰ ਪਤਾ ਲੱਗਿਆ ਵੀ ਕਿੱਦਾਂ ਗੁੜ ਸ਼ੱਕਰ ਵੀ ਸਾਰੀ ਆਹ ਪ੍ਰੋਸੈਸ ਆ ਜੀ, ਇਹਦਾ ਕਿਵੇਂ ਸਿਸਟਮ ਆ ਸਾਰਾ।
ਠੀਕ ਹੈ,
ਉੱਥੋਂ ਲੈ ਕੇ ਅਸੀਂ ਟ੍ਰੇਨਿੰਗ, ਫੇਰ ਅਸੀਂ ਇਹ ਕੰਮ ਸ਼ੁਰੂ ਕੀਤਾ ਜੀ। ਇਹ ਪਹਿਲਾਂ ਛੋਟੇ ਲੈਵਲ 'ਤੇ ਅਸੀਂ ਉਸ ਹਿਸਾਬ ਨਾਲ ਕੰਮ ਕਰਿਆ।
ਠੀਕ ਹੈ,
ਉਦੋਂ ਬਾਅਦ ਅਸੀਂ ਸ਼ੁਰੂ ਦੇ ਵਿੱਚ ਥੋੜ੍ਹੀਆਂ ਪ੍ਰੋਡਕਟ ਬਣਾ ਰਹੇ, ਥੋੜ੍ਹੀਆਂ ਆਈਟਮਾਂ ਬਣਾ ਰਹੇ ਸੀਗੇ, ਤੇ ਉਦੋਂ ਬਾਅਦ ਜਿਉਂ ਜਿਉਂ ਅੱਗੇ ਨੌਲੇਜ ਵੱਧਦੀ ਗਈ, ਆਈਟਮਾਂ ਵਧਾਉਂਦੇ ਰਹੇ ਤੇ ਪ੍ਰੋਡਕਸ਼ਨ ਵੱਧਦੀ ਗਈ, ਉਸ ਹਿਸਾਬ ਨਾਲ ਅਸੀਂ ਅੱਗੇ ਅੱਗੇ ਕੰਮ ਵਧਾਉਂਦੇ ਗਏ ਜੀ ਅਸੀਂ।
ਠੀਕ ਹੈ। ਬਾਈ ਜੀ ਹਰਪ੍ਰੀਤ ਜੀ, ਇੱਕ ਇਹ ਵੀ ਹੋ ਜਾਂਦਾ, ਇੱਕ ਤਾਂ ਬਿਜ਼ਨਸ ਕਰਦੇ ਹੋ, ਇੱਕ ਲੋਕਾਂ ਨੂੰ ਸ਼ੁੱਧ ਖਵਾਉਣਾ, ਉਹ ਵੀ ਕਿਤੇ ਨਾ ਕਿਤੇ ਵੱਡਾ ਪੁੰਨ ਲੱਗਦਾ ਜੀ, ਕਿਤੇ ਸਰਾਫ ਨਹੀਂ ਮਿਲਦਾ ਐਵੇਂ ਦਾ।
ਹਾਂਜੀ, ਇਹ ਅਸੀਂ ਆਪ ਇਹ ਸੋਚ ਕੇ ਚੱਲਦੇ ਜੀ ਬਹੁਤ, ਇੱਕ ਤਾਂ ਬਿਜ਼ਨਸ ਹੋ ਗਿਆ ਆਪਣਾ, ਆਪਾਂ ਦੋ ਪੈਸੇ ਵੀ ਕਮਾਉਣੇ ਪਏ ਨਹੀਂ ਗੱਲ ਜੀ, ਤੇ ਇੱਕ ਵੱਡਾ ਪੁੰਨ ਕਮਾ ਰਹੇ ਹਾਂ ਜੀ ਇਹ ਜਦ ਆਪਾਂ ਉਹ ਅੱਜ ਦੀ ਘੜੀ ਆਪਾਂ ਜੇ ਕਿਸੇ ਨੂੰ ਸ਼ੁੱਧ ਚੀਜ਼ ਮਿਲ ਜੇ, ਵੱਡਾ ਪੁੰਨ ਆ ਜੀ ਇਹ। ਅੱਜ ਆਪਾਂ ਪੁੰਨ ਸਮਝ ਰਹੇ ਹਾਂ, ਹਰੇਕ ਕਹਿ ਵੀ ਰਿਹਾ ਵੀ ਇਹ ਤੁਸੀਂ ਪੁੰਨ ਦਾ ਕੰਮ ਹੀ ਕਰ ਰਹੇ ਹੋ। ਜਿਹੜਾ ਬੰਦਾ ਇੱਕ ਸ਼ੁੱਧ ਚੀਜ਼ ਦੇ ਦਈਏ, ਬਹੁਤ ਵੱਡੀ ਗੱਲ ਆ ਜੀ ਅੱਜ ਦੀ ਘੜੀ। ਅੱਜ ਦੀ ਘੜੀ ਕੋਈ ਪੈਸੇ ਲਾ ਕੇ ਮੈਂ ਕਹਿੰਦਾ ਬਹੁਤ ਹੀ ਘੱਟ ਚਾਂਸ ਨੇ ਜਿੱਥੇ ਚੀਜ਼ ਨਹੀਂ ਮਿਲ ਰਹੀ।
ਬਿਲਕੁਲ। ਬਾਕੀ ਦੇਖਦੇ ਜਿਹੜੇ ਯੂਪੀ ਵਾਲੇ ਟਰਾਲੀਆਂ ਲੈ ਕੇ ਆਉਂਦੇ ਨੇ ਪਿੰਡਾਂ 'ਚ, ਉਹਨਾਂ ਨੇ ਜੀ ਘੁਲਾੜ ਵੀ ਲਾ ਲਏ ਸੜਕਾਂ ਤੇ, ਘੁਲਾੜ ਅੱਗੇ ਯੂਪੀ ਵਾਲੇ ਦੇ ਲਾਏ ਹੋਏ ਨੇ।
ਹਾਂਜੀ
ਉਹ ਗੱਲ ਉਹੀ ਵੀ ਚਾਲੀ ਰੁਪਏ ਪੰਤਾਲੀ ਰੁਪਏ ਦੇ ਰਹੇ ਨੇ, ਫਿਰ ਇਹਦਾ ਮਤਲਬ ਉਹੀ ਕੁਝ ਬਣਾਉਣ ਲੱਗੇ ਉਹ ਵੀ ਇੱਥੇ।
ਹਾਂਜੀ ਹਾਂਜੀ ਹਾਂ, ਉਹੀ ਕੁਛ ਆਈ ਤੁਹਾਨੂੰ ਮੈਂ ਦੱਸਦਾ ਜੀ। ਹੁਣ ਅਸੀਂ ਉਰੇ ਆਪਣਾ ਕਾਊਂਟਰ ਲਾਇਆ ਹੋਇਆ ਜੀ, ਸਾਡਾ ਮੰਨ ਕੇ ਚਲੋ ਗਿਆਰ੍ਹਵੇਂ ਮਹੀਨੇ ਤੋਂ ਸਟਾਰਟ ਹੋ ਜਾਂਦਾ ਜੀ। ਗਿਆਰ੍ਹਵੇਂ ਤੋਂ ਲੈ ਕੇ ਅਸੀਂ ਮੰਨ ਕੇ ਚਲੋ ਵਿਸਾਖੀ ਤੱਕ ਚੱਲਦਾ ਜੀ ਆਪਣਾ। ਚਲੋ ਬਾਕੀ ਦਸ ਵੀਹ ਦਿਨ, ਪੰਜ ਦਸ ਦਿਨ ਇੱਧਰ ਉੱਧਰ ਹੋ ਜਾਂਦਾ ਜੀ ganna ਹਿਸਾਬ ਨਾਲ। ਅਸੀਂ ਉਹਨਾਂ ਟਾਈਮ ਚਲਾ ਕੇ ਸਾਡਾ ਸਟਾਕ ਪੂਰਾ ਨਹੀਂ ਹੁੰਦਾ, ਅਸੀਂ ਉੱਥੇ ਹੀ ਕਲੋਜ਼ ਕਰ ਦਿੰਦੇ ਹਾਂ ਨਾਲ ਦੀ ਨਾਲ। ਸਾਡੇ ਛੇ ਮਹੀਨੇ ਹਰ ਲਵੇ ਕੁਛ ਨਹੀਂ ਹੁੰਦਾ ਗੁੜ ਸ਼ੱਕਰ। ਚਲੋ ਜੇ ਥੋੜ੍ਹਾ ਬਹੁਤਾ ਸਟਾਕ ਹੁੰਦਾ ਤਾਂ ਅਸੀਂ ਵੀ ਦੇ ਵੀ ਦਿੰਦਾ ਜੇ ਫੋਨ 'ਤੇ ਆਉਂਦਾ ਅਗਲਾ। ਤੇ ਉਹਨਾਂ ਲਈ ਕੀ ਆ, ਬਾਰਾਂ ਮਹੀਨੇ ਤੀਹ ਦਿਨ ਤੁਹਾਨੂੰ ਕਾਊਂਟਰ 'ਤੇ ਗੁੜ ਸ਼ੱਕਰ ਮਿਲੂ ਯੂਪੀ ਵਾਲਿਆਂ ਤੋਂ। ਉਹ ਕਿੱਥੋਂ ਲਿਆਉਂਦੇ ਨੇ? ਯੂਪੀ ਤੋਂ ਲਿਆ ਰੱਖੀ ਜਾਂਦੇ ਨੇ ganna ਦਾ।
ਅੱਛਾ, ਤੁਹਾਡੇ ਕੋਲ ਤਾਂ ਜਿੰਨਾ ਸਮਾਂ ganna ਹੁੰਦਾ ਉਹਨਾਂ ਟਾਈਮ ਤਿਆਰ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਹੋਰ ਕੰਮ ਧੰਦਾ ਕਰਦੇ ਹੋ ਕੋਈ ਆਪਣਾ?
ਹਾਂਜੀ, ਉਹ ਉਦੋਂ ਬਾਅਦ ਆਪਦਾ ਹੋਰ ਕੰਮ ਧੰਦਾ ਕਰਦੇ ਅਸੀਂ। ਉਹ ਬਾਰਾਂ ਮਹੀਨੇ ਤੀਹ ਦਿਨ ਕਾਊਂਟਰ ਲਾਈ ਰੱਖਦੇ ਨੇ ਜੀ। ਉਹ ਸਾਰਾ ਗੁੜ ਸ਼ੱਕਰ ਕਿੱਥੋਂ ਆਉਂਦਾ? ਯੂਪੀ ਤੋਂ ਆਉਂਦਾ ਜੀ ਉਹਨਾਂ ਦਾ, ਉੱਥੋਂ ਲਿਆ ਲਿਆ ਵੇਚੀ ਜਾਂਦਾ ਜੀ।
ਹੁਣ ਆਪਾਂ ਨੇ ਵਿਚਾਰਾ ਗਾਹਕ ਆ ਵਿਚਾਰਾ ਕੋਈ ਵੀ ਆ ਕਸਟਮਰ ਆ, ਉਹਨਾਂ ਦਾ ਦੇਖਣਾ ਨਹੀਂ ਵੀ ਕੀ ਗੱਲ ਆ ਕੀ ਬਾਤ ਆ, ਉਹਨਾਂ ਦਾ ਬਸ ਲੈਤਾ ਸਮਾਨ ਲੈ ਗਿਆ ਜੀ ਬੰਦਾ।
ਬਾਈ ਜੀ, ਜਿਹੜਾ ਕੁਝ ਇਹੋ ਜਿਹਾ ਵੇਚ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਸਰਾਫ ਮੁੱਲ ਲੈ ਰਹੇ ਹੋ, ਕਿਉਂਕਿ ਕਿੰਨੇ ਤੁਸੀਂ ਜੀਆਂ ਦਾ, ਪਰਿਵਾਰਾਂ ਦਾ ਕਿਤੇ ਨਾ ਕਿਤੇ ਨੁਕਸਾਨ ਕਰਦੇ ਹੋ, ਭਿਆਨਕ ਬਿਮਾਰੀਆਂ ਫੈਲਦੀਆਂ ਨੇ ਇਹ ਚੀਜ਼ਾਂ ਨਾਲ।
ਬਹੁਤ ਵੱਡੀਆਂ ਬਿਮਾਰੀਆਂ ਨੇ, ਇਹੀ ਕਾਰਨ ਨੇ ਆਪਾਂ ਨੇ ਬਿਮਾਰੀਆਂ ਜਿਹੜਾ ਇਹ ਕੈਮੀਕਲ ਵਗੈਰਾ ਯੂਜ਼ ਹੁੰਦੇ। ਆਪਾਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀਰੋ, ਪੈਸਾ ਤਾਂ ਆਈ ਜਾਣ ਆਈ ਜਾਂਦਾ ਆਉਂਦਾ ਰਹਿੰਦਾ ਜੀ, ਪਰ ਵੀ ਪਿਓਰ ਚੀਜ਼ ਦੇ ਦਿਓ, ਚੀਜ਼ ਪਿਓਰ ਦੇ ਦਿਓ। ਆਪਾਂ ਪੈਸੇ ਚਾਹੇ ਦੋ ਵੱਧ ਲੈ ਲਓ, ਕਹਿ ਕੇ ਲੈ ਲਓ, ਕੋਈ ਦਿੱਕਤ ਨਹੀਂ ਜੀ। ਗਾਹਕ ਦਊ, ਖੁਸ਼ ਕਰ ਖੁਸ਼ ਹੋ ਕੇ ਦਊ ਗਾਹਕ ਜੀ ਪੈਸਾ ਆਪਾਂ ਨੂੰ ਵੀ ਲਓ ਜੀ, ਪਰ ਉਹਨੂੰ ਚੀਜ਼ ਪਿਓਰ ਦੇ ਦਿਓ।
ਠੀਕ ਹੈ, ਬਿਲਕੁਲ, ਜਾਣੀ ਕਿ ਇਹੀ ਕਹਿਣਾ ਚਾਹੋਗੇ।
ਕਿਉਂ
ਤੇ ਬਾਕੀ ਜਿਹੜੇ ਕਸਟਮਰ ਨੇ ਉਹ ਵੀ ਸੋਚ ਸਮਝ ਕੇ ਚੀਜ਼ਾਂ ਲੈਣ, ਕਿਉਂਕਿ ਕਿਤੇ ਨਾ ਕਿਤੇ ਸੋਚਣਾ ਪੈਣਾ, ਜਿਹੜੀ ਇੱਕ ਪਰਦੇ ਪਿੱਛੇ, ਫੈਕਟਰੀਆਂ ਦੇ ਪਿੱਛੇ ਚੀਨੀ ਬਣਦੀ ਆ, ਹੋਰ ਬਣ, ਪਤਾ ਨਹੀਂ ਕੀ ਕੀ ਪਾਉਂਦੇ ਨੇ, ਕਿੰਨੇ ਕੁ ਕੈਮੀਕਲ ਪਾਉਂਦੇ ਹੋਣ।
ਮੈਂ ਕਹਿੰਦਾ ਹੁਣ ਡਾਕਟਰ ਸਾਹਿਬ ਨੇ ਲਖਵੀਰ ਸਿੰਘ ਨੇ ਫੜਿਆ ਜੀ ਉਧਰ, ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ ਜੀ, ਬਹੁਤ ਵਧੀਆ ਕੰਮ ਕਰਿਆ, ਬਹੁਤ ਹੀ ਵਧੀਆ ਕੰਮ ਕਰਿਆ ਉਹਨਾਂ ਨੇ। ਲਾ ਲਓ ਕਿੱਡੇ ਚੀਨੀ ਦੇ ਢੇਰ ਲੱਗੇ ਹੁੰਦੇ ਸੀ ਉੱਥੇ, ਕੀ ਕੁਛ ਪੈ ਰਿਹਾ ਸੀ ਉੱਥੇ, ਰੰਗ ਇਹੋ ਜਿਹੇ ਲਾਲ ਮੈਂ ਕਹਿੰਦਾ ਦਿਖਾਏ ਨੇ ਵੀਡੀਓ ਦੇ ਵਿੱਚ ਜੀ, ਇੰਨਾ ਕੁਝ ਚੱਲਦਾ ਸੀ। ਲਾ ਲਓ ਜੀ ਨਿਰਾ ਕੀ ਕਾਰਨ, ਬਿਮਾਰੀਆਂ ਦੇ ਕਾਰਨ ਨੇ ਉਹ ਸਾਰੇ ਹੀ ਉਹ। ਅਸੀਂ ਆਪ ਗਾਹਕਾਂ ਨੂੰ ਵੀ ਕਹਿੰਦੇ, ਕਸਟਮਰ ਨੂੰ ਵੀ ਆਪਦਾ ਸੋਚ ਸਮਝ ਕੇ ਲਓ ਕਿਤੋਂ ਵੀ ਆਪਾਂ ਚੀਜ਼ ਲੈਂਦੇ ਹਾਂ। ਐ ਨਹੀਂ ਕਹਿੰਦੇ ਮੇਰੇ ਲਓ ਵੀ ਕਿੱਥੋਂ ਵੀ ਆਪਾਂ ਲੈਂਦੇ ਹਾਂ, ਸਾਰੇ ਕਿਤੋਂ ਸੋਚ ਸਮਝ ਕੇ ਲਓ, ਸ਼ੁੱਧ ਚੀਜ਼ ਖਾ- ਖਾਓ ਜੀ ਆਪਾਂ, ਤਾਂ ਆਪਣੀ ਸਿਹਤ ਬਚੀ ਰਹੂ। ਨਹੀਂ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕੀ ਚੱਲ ਰਿਹਾ ਜੀ।
ਬਿਲਕੁਲ ਜੀ, ਬਾਈ ਹਰਪ੍ਰੀਤ ਧੂਰੀ ਤੋਂ ਮਲੇਰ ਕੋਟਲਾ ਰੋੜਾ ਬੱਬਨਪੁਰ ਵਾਲੇ chacha bhatija ghulad ਆ ਇਹ, ਜੇ ਉਹ ਚੈਲੰਜ ਕਰਦੇ ਨੇ ਕਿ ਸਾਡੇ ਲਈ ਪੂਰਾ ਸ਼ੁੱਧ, ਸਿਹਤ ਵਿਭਾਗ ਦੀਆਂ ਟੀਮਾਂ ਨੇ ਕਈ ਵਾਰ ਸੈਂਪਲ ਭਰੇ ਨੇ ਕਿ ਪੂਰੀ ਸ਼ੁੱਧਤਾ ਜੀ, ਕੋਈ ਦਿੱਕਤ ਨਹੀਂ। ਅਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਕਿਤੇ ਨਾ ਕਿਤੇ ਬਾਈ ਜੀ ਹੋਰਾਂ ਨੇ ਧੰਦਾ ਆਪਣਾ ਸ਼ੁਰੂ ਕੀਤਾ ਕਿ ਜਿਹੜੇ ਨੌਜਵਾਨ ਨੇ ਉਹ ਬਾਹਰਲੀਆਂ ਕੰਟਰੀਆਂ ਜਾ ਰਹੇ ਨੇ ਕਿ ਇੱਥੇ ਰੁਜ਼ਗਾਰ ਨਹੀਂ, ਕਹਿ ਰਹੇ ਨੇ ਕਿ ਨਾਲੇ ਰੁਜ਼ਗਾਰ ਨਾਲੇ ਲੋਕਾਂ ਦੀ ਸੇਵਾ ਕਰਦੇ ਆ, ਜਾਣੀ ਕਿ ਬਿਲਕੁਲ ਮਿਲਾਵਟੀ ਨਹੀਂ, ਇਹ ਕਹਿ ਲੋ ਕਿ ਇੱਕ ਵੀ ਕੈਮੀਕਲ ਨਹੀਂ ਯੂਜ਼ ਕਰਦੇ। ਇੱਥੋਂ ਤੱਕ ਇਹ ਚੈਲੰਜ ਕਰ ਰਹੇ ਨੇ ਕਿ ਅਸੀਂ ਜਿਹੜੇ ਦੇਸੀ ਤਰੀਕਿਆਂ ਨਾਲ ਸ਼ੱਕਰ ਗੁੜ ਤਿਆਰ ਕਰਦੇ ਹਾਂ ਆਰਗੈਨਿਕ ਬਿਲਕੁਲ। ਅਤੇ ਬਾਈ ਜੀ ਹੋਰੀ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਅਸੀਂ ਬਿਲਕੁਲ ਸ਼ੁੱਧ ਦਵਾਂਗੇ, ਦਸ ਵੀਹ ਰੁਪਏ ਘੱਟ ਵੱਧ ਹੋ ਜਾਂਦਾ, ਕਿਉਂਕਿ ਹਰੇਕ ਅਗਲਾ ਕਹਿੰਦਾ ਸਾਨੂੰ ਮਹਿੰਗਾ ਮਿਲ ਜੇ ਪਰ ਸ਼ੁੱਧ ਮਿਲੇ। ਬਾਕੀ ਬਾਈ ਜੀ ਹੋਰੀ ਲਗਾਤਾਰ ਇੱਕ ਮੀਟਰ, ਇਹ ਇਹ ਵੀ ਗੱਲ ਕਹਿ ਰਹੇ ਸੀ ਹਰਪ੍ਰੀਤ ਬਾਈ, ਮੀਟਰ ਦੀ ਗੱਲ ਕਰਦੇ ਤੁਸੀਂ ਪਹਿਲਾਂ ਵੀ, ਕਿਵੇਂ ਉਹ ਮੀਟਰ ਨਾਲ ਚੈੱਕ ਹੁੰਦਾ ganna?
ਹਾਂਜੀ, ਉਹ ganna ਚੈੱਕ ਹੁੰਦਾ, ਦਿਖਾਉਣਾ ਹੀ ਮੀਟਰ ਲੈ ਕੇ ਆ ਰਿਹਾ ਸੀ। ਉਸ ਹਿਸਾਬ ਨਾਲ ਸਾਡੀ ਸਾਰੀ ਪ੍ਰੋਸੈਸਿੰਗ ਪੂਰੀ ਪਿਓਰ 'ਚ ਹੀ ਰੱਖਿਆ ਵੀ ਆਪਾਂ ਕੋਈ ਐ ਨਹੀਂ ਕਰਨਾ। ਪਹਿਲਾਂ ਸ਼ੁਰੂ ਤੋਂ ਦੇਖ ਕੇ ਅਸੀਂ ganna ਵੀ ਟੈਸਟ ਕਰਕੇ ਅਸੀਂ ਫੇਰ ganna ਪੀੜਦੇ ਹਾਂ, ਅਸੀਂ ganna ਨਹੀਂ ਪੀੜਦੇ ਅਸੀਂ ਜੀ।
ਠੀਕ ਹੈ,
ਤਾਂ ਰਸ ਕੱਢਾਂਗੇ ਗੰਨੇ, ਸਾਡੇ ਮੀਟਰ ਸਹੀ ਦੱਸੂ ਵੀ ਆਹ ਗੁੜ ਸ਼ੱਕਰ ਦੇ ਬਣਨ ਦੇ ਕਾਬਲ ਹੈਗਾ ਜਾਂ ਨਾ ਹੈਗਾ, ਅਸੀਂ ਤਾਂ ਉਹ ਕਰਾਂਗੇ, ਨਹੀਂ ਆਪਾਂ ਉਹ ਨਹੀਂ ਕਰਦੇ।
ਠੀਕ ਹੈ,
ਵੱਢਦੇ ਤੱਕ ਨਹੀਂ ਅਸੀਂ, ਪਹਿਲਾਂ ਵਾਢੇ 'ਚ ਖੜਾ ganna ਦੇਖਦੇ ਹਾਂ ਅਸੀਂ।
ਠੀਕ ਹੈ
ਆਹ ਦੇਖੋ ਜੀ, ਇਹ ਮੀਟਰ ਆਈ ਇਹ ਇਹਦੇ ਨਾਲ ਆਪਾਂ ਇਹਦੇ ਦੱਸੂ ਆਪਾਂ ਨੂੰ, ਤੁਹਾਨੂੰ ਵਿੱਚ ਸਾਰੇ ਇਹਦੇ ਪੁਆਇੰਟ ਆਉਣਗੇ ਵੀ ਇੰਨੇ ਪੁਆਇੰਟ ਤੇ ਗੁੜ ਸ਼ੱਕਰ ਬਣ ਸਕਦਾ ਜਾਂ ਨਾ ਬਣ ਸਕਦਾ ਇਹਦਾ ਜੀ, ਵੀ ਇੰਨੇ 'ਚ ਪਾਣੀ ਆ, ਵੀ ਇੰਨੇ ਇਹਦੇ ਵਿੱਚ ਆਪਾਂ ਨੂੰ ਮਿਠਾਸ ਮਿਲਣੀ ਆ।
ਜੀ, ਠੀਕ ਹੈ।
ਇਹਦੇ ਆਪਾਂ ਨੂੰ ਹੁੰਦਾ ਵੀ ਅਠਾਰਾਂ ਸਤਾਰਾਂ ਤੋਂ ਲੈ ਕੇ ਅਠਾਰਾਂ ਤੋਂ ਲੈ ਕੇ ਉੱਪਰ ਤੱਕ ਚਾਹੀਦਾ ਆਪਾਂ ਨੂੰ ਇਹਦਾ।
ਕਿਉਂਕਿ ਜੇ ਜੇ ਗੰਨੇ 'ਚ ਰਸ ਵੱਧ ਹੋਊਗਾ, ਪਾਣੀ ਵੱਧ ਹੋਊ, ਤਾਂ ਹੀ ਬੈਨੀਫਿਟ ਹੋਊ ਤੁਹਾਨੂੰ
ਹਾਂਜੀ, ਜੇ ਪਾਣੀ ਨਹੀਂ ਜੀ, ਮਠਿਆਸ ਦੱਸਣੀਆਂ ਨੇ ਵੀ ਇਹ 'ਚ ਮਠਿਆਸ ਕਿੰਨੀ ਆ ਇਹਦੇ ਵਿੱਚ ਜੀ।
ਜੀ।
ਜੇ ਮੰਨ ਕੇ ਇਹਦਾ ਬ੍ਰਿਕਸ਼ ਹੈ ਇੱਕ, ਬ੍ਰਿਕਸ਼ ਜਾਂ ਅਠਾਰਾਂ ਤੋਂ ਉੱਪਰ ਆਊਗਾ ਤਾਂ ਮਾਲ ਵਧੀਆ ਬਣੂਗਾ ਜੀ। ਵੀਹ ਤੋਂ ਜਾਂ ਗਾਹਾਂ ਲੰਘਣ ਲੱਗ ਗਿਆ ਫਿਰ ਤਾਂ ਇਹਨਾਂ ਨਾਲੋਂ ਵੀ ਪੂਰਾ ਟੌਪ ਦੇ ਹੀ ਆ। ਜੇ ਸਤਾਰਾਂ ਅਠਾਰਾਂ ਥੱਲੇ ਆ ਗਿਆ, ਪੰਦਰਾਂ ਸੋਲਾਂ ਚੌਦਾਂ ਤੇ ਆ ਗਿਆ, ਜਿਵੇਂ ਦਸ ਦਸ ਵੀ ਆਉਂਦਾ ਜੀ, ਉਹ ਪਾਣੀ ਨਿਰਾ ਜੀ, ਉਹਦਾ ਮਾਲ ਨਹੀਂ ਬਣਦਾ। ਉਹ ਇਹੀ ਕਾਰਨ ਹੈ ਜਿਵੇਂ ਹੁਣ ਇੱਥੇ ਬੈਠੇ ਨੇ ਯੂਪੀ ਵਾਲੇ, ਉਹਨਾਂ ਲਈ ਕੋਈ ਕਿਸੇ ਨੂੰ ਕੋਈ ਨੌਲੇਜ ਨਹੀਂ, ਕੁਛ ਨਹੀਂ। ਚਲੋ ਬਣਾਉਂਦੇ ਹੈਗੇ ਆ ਕਾਰੀਗਰ, ਆਪਾਂ ਇਹ ਨਹੀਂ ਕਹਿੰਦੇ ਜੀ, ਪਰ ਉਹਨਾਂ ਨੂੰ ਆਹ ਨਹੀਂ ਪਤਾ ਵੀ ਕਿਵੇਂ ਇਹਦਾ ਗੰਨੇ ਦਾ ਕੀ ਸੈਂਪਲ ਦੇਖਣਾ ਕੀ ਨਾ। ਉਹ ਸਿਆਲ ਨੇ ਉਦੋਂ ਬਾਅਦ ਚੀਨੀ ਪਾਈ ਜਾਂਦੇ ਉਹਦੇ ਵਿੱਚ ਜੀ, ਚੀਨੀ ਪਾਵਾ ਫਿਰ ਗੁੜ ਬਣਾਉਂਦੇ ਜੀ ਉਹ ਸਾਰਾ ਹੀ ਉਹ। ਹਾਂਜੀ ਹਾਂ।
ਬਿਲਕੁਲ ਜੀ। ਸੋ ਤੁਹਾਨੂੰ ਪੂਰਾ ਦਿਖਾਇਆ ਕਿ ਗੁੜ ਤੇ ਸ਼ੱਕਰ ਕਿਵੇਂ ਤਿਆਰ ਹੁੰਦੀ ਆ। ਬਾਈ ਜੀ ਹੋਰੀ ਸੁਝਾਅ ਵੀ ਦੇ ਰਹੇ ਨੇ ਤੇ ਕਹਿ ਵੀ ਰਹੇ ਨੇ ਜਿਹੜੇ ਘੁਲਾੜ ਵਾਲੇ ਕਿਤੇ ਨਾ ਕਿਤੇ ਕੈਮੀਕਲ ਪਾ ਕੇ ਕੋਈ ਤਿਆਰ ਕਰਦੇ ਨੇ ਕਿ ਬਹੁਤ ਗਲਤ ਗੱਲ ਆ, ਕਿਉਂਕਿ ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ ਉਹ ਜਿਹੜੇ ਪਰਿਵਾਰ ਖਰੀਦਦੇ ਨੇ। ਸੋ ਸਾਰਾ ਸਿਸਟਮ ਦਿਖਾਇਆ ਤੇ ਚੈਲੰਜ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਸਾਡਾ ਕਦੇ ਵੀ ਸੈਂਪਲ ਲੈ ਆਵੇ, ਸਿਹਤ ਵਿਭਾਗ ਦੀ ਟੀਮ ਨੇ ਲਏ ਵੀ ਨੇ, ਪਰ ਕੋਈ ਦਿੱਕਤ ਨਹੀਂ ਆਈ ਅਤੇ ਅਸੀਂ ਸਾਫ਼ ਸੁਥਰਾ ਹੀ ਵੇਚਾਂਗੇ। ਅਸੀਂ ਵੀ Punjabi Lok Channel ਦੀ ਟੀਮ ਵੱਲੋਂ ਇਹ ਇੱਕ ਸੁਝਾਅ ਵੀ ਦਿੰਦੇ ਹਾਂ, ਲੋਕਾਂ ਨੂੰ ਵੀ ਕਹਿੰਦੇ ਹਾਂ ਕਿ ਸਰਾਫ ਨਾ ਲਓ, ਵਧੀਆ ਸਾਫ਼ ਸੁਥਰਾ ਜੋ ਵੀ ਚੀਜ਼ ਆਈਟਮ ਤੁਸੀਂ ਪ੍ਰੋਡਕਟ ਤਿਆਰ ਕਰਦੇ ਹੋ, ਸਾਫ਼ ਸੁਥਰਾ ਤਿਆਰ ਕਰਵਾਓ।
ਅਸੀਂ ਬਾਕੀ ਵੀਰ ਜੀ ਆਪਣਾ
ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਾਕੀ ਆਪਾਂ ਅਸੀਂ ਤਾਂ ਇਹ ਕਹਿਣਾ ਜੀ ਸਾਰੇ ਗਾਹਕਾਂ ਨੂੰ, ਕਿਸੇ ਨੇ ਵੀ ਆਪਣਾ ਤਿਆਰ ਕਰਵਾਉਣਾ ਸਾਡੇ ਕੋਲ ਆ ਕੇ ਤਿਆਰ ਕਰਵਾ ਸਕਦਾ।
ਠੀਕ ਹੈ,
ਕਿਸੇ ਨੇ ਵੀ ਆਪਾਂ ਨੂੰ ਕੋਈ ਕੋਲ ਬੈਠੋ ਆਪਣਾ ਤਿਆਰ ਕਰਵਾ ਸਕਦਾ ਇੱਥੇ ਬੈਠ ਕੇ।
ਠੀਕ ਹੈ। ਕੁਆਂਟਲ ਦੋ ਕੁਆਂਟਲ ਲੈਣਾ ਵੀ ਆ ਕੇ ਸਾਹਮਣੇ ਹੋਊਗਾ ਜੀ ਤੁਹਾਡੇ।
ਕੁਆਂਟਲ ਦੋ ਕੁਆਂਟਲ ਹਾਂਜੀ ਸਾਹਮਣੇ ਤਿਆਰ ਹੋਊਗਾ ਜੀ ਆਪਣਾ। ਹਾਂਜੀ, ਬਾਕੀ ਆਨਲਾਈਨ ਡਿਲੀਵਰੀ ਵੀ ਆਪਣੇ ਕਿਤੇ ਵੀ ਅਸੀਂ ਭੇਜਣਾ ਭੇਜ ਦਿੰਦੇ ਹਾਂ, ਕੋਈ ਦਿੱਕਤ ਨਹੀਂ ਜੀ ਆਪਾਂ ਨੂੰ। ਆਪਣਾ ਤਾਂ ਮਹਾਰਾਜ ਕਿਰਪਾ ਨਾਲ ਜਦੋਂ ਦਾ ਕੰਮ ਸ਼ੁਰੂ ਕੀਤਾ ਦੇਸਾਂ ਵਿਦੇਸਾਂ 'ਚ ਅਸੀਂ ਸਾਰੇ ਕੋਨੇ-ਕੋਨੇ 'ਚ ਗੁੜ ਭੇਜਤਾ ਆਪਣਾ ਜੀ। ਹਾਂਜੀ,
ਠੀਕ ਹੈ, ਜਾਣੀ ਕਿ ਸੁੱਧਾ ਲੋਕ ਵੀ ਬਾਰ-ਬਾਰ ਆਉਂਦੇ ਹੋਣਗੇ ਫਿਰ ਵੀ। ਠੀਕ ਆ ਜੀ, ਬਹੁਤ
ਬਹੁਤ ਹੀ ਜਿਹੜਾ ਇੱਕ ਵਾਰ ਸਾਡੇ ਲਵੇ ਆ ਗਿਆ ਵਾਰ-ਵਾਰ ਲੈ ਕੇ ਜਾਂਦਾ ਜੀ ਆਪਾਂ ਤੋਂ ਗੁੜ। ਜਿਹੜਾ ਕਹਿੰਦਾ ਵੀ ਸੋਤੋਂ ਲੈਣਾ ਸੋਤੋਂ ਹੀ ਲੈਣਾ ਜੀ ਗੁੜ ਆਪਾਂ ਨੂੰ।
ਠੀਕ ਹੈ।
ਬਾਅਦ ਜੀ ਹਾਲ ਇੰਨੀ ਮੰਗ ਕਰਦੇ ਆ, ਹੁਣ ਕੀ ਕਰੀਏ, ਸਟਾਕ ਰਹਿੰਦੇ ਨਹੀਂ, ਜਦੋਂ ਪੂਰੇ ਨਹੀਂ ਹੁੰਦਾ ਜਿੰਨਾ ਆਪਣਾ ਮਾਲ ਬਣਦਾ ਉਹਨਾਂ ਡੇਲੀ ਨਿਕਲ ਜਾਂਦਾ ਜੀ ਮਾਲ ਆਪਣਾ ਜੀ। ਹਾਂਜੀ ਹਾਂ।
ਬਿਲਕੁਲ ਜੀ। ਚਾਚੇ ਭਤੀਜੇ ਦਾ ਘੁਲਾੜ, ਬਾਈ ਜੀ ਉਰੀ ਕਹਿ ਰਹੇ ਨੇ ਕਿ ਹੌਲੀ ਹੌਲੀ ਕੰਮ ਸ਼ੁਰੂ ਕਰਿਆ ਪਰ ਸ਼ੁੱਧਤਾ ਬਣਾਈ ਰੱਖੀ, ਸ਼ੁੱਧਤਾ ਲਗਾਤਾਰ ਅਸੀਂ ਸਭ ਤੋਂ ਪਹਿਲਾਂ ਸ਼ੁੱਧ ਚੀਜ਼ ਬਣਾਉਣ ਦੀ ਕੋਸ਼ਿਸ਼ ਕੀਤੀ ਅਤੇ ਹੁਣ ਬਹੁਤ ਵਧੀਆ ਸ਼ੱਕਰ ਗੁੜ ਵੇਚ ਰਹੇ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Punjabi Lok Channel.